ਜਾਣਾ ਵੀ ਅੱਡੇ ਤੇ ਜਾਣਾ ਵੀ ਸਾਨੂੰ ਬਹੁਤ ਮੁਸ਼ਕਲ ਹੋਇਆ। ਜਿੰਨੇ ਪਹਾੜੂ ਬੱਚੇ ਨਾ ਸਭ ਜਾਂਦੇ ਆ, ਬਹੁਤ ਮੁਸ਼ਕਲ ਆ। ਅਸੀਂ ਚੱਲਿਆ ਵੀ ਡੀਸੀ ਦੇ ਵੀ ਜਾਇਆ, ਬੱਲੂ ਕੇ ਵੀ ਜਾਇਆ, ਸਾਰੇ ਪਾਸੇ।
ਮੋਹਤਬਾਰ ਪਿੰਡ ਦੇ ਪਤਵੰਤੇ ਇੱਥੇ ਮੌਜੂਦ ਆ। ਤਕਲੀਫ ਸਾਰਿਆਂ ਨੂੰ ਆ, ਕਿਉਂਕਿ ਇਹੀ ਮੁੱਖ ਰਸਤਾ ਦੱਸਿਆ ਜਾ ਰਿਹਾ। ਬੀਬੀਆਂ, ਨੌਜਵਾਨ, ਬਜ਼ੁਰਗ ਸਾਰੇ ਇੱਥੇ ਮੌਜੂਦ ਆ, ਬੱਚੇ ਮੌਜੂਦ ਆ। ਵੱਡਾ ਖਤਰਾ ਇਹੀ ਹੈ ਕਿ ਬਿਮਾਰੀ ਜਿਹੜੀ ਹੈ ਇਹ ਪਾਣੀ ਖੜਾ ਹੋਣ ਕਰਕੇ ਸਿਰ ਤੇ ਮੰਡਰਾ ਰਹੀ ਹੈ। ਬਦਬੂ ਬਹੁਤ ਜ਼ਿਆਦਾ ਔਰ ਔਖਿਆਈ ਬਹੁਤ ਹੈ।
ਬਸ ਇੱਦਾਂ ਰਹਿੰਦਾ ਖੜਾ, ਕੋਈ ਪਾਣੀ ਦਾ ਹੱਲ ਨਹੀਂ ਹੈਗਾ।
ਕਿੰਨੀ ਦੇਰ ਤੋਂ?
ਹੋ ਗਏ ਇਹਨੂੰ ਸਾਲ ਦੋ ਸਾਲ ਤਕਰੀਬਨ ਉੱਥੋਂ ਦੋ ਸਾਲ ਹੋ ਗਏ।
ਮਤਲਬ ਸਰਕਾਰਾਂ ਬਦਲ ਗਈਆਂ, ਐਮਪੀ ਦੀ ਇਲੈਕਸ਼ਨ ਵੀ ਪੈ ਗਈ, ਪਰ ਇਹ ਹਾਲਾਤ ਨਹੀਂ ਬਦਲੇ।
ਹਾਂਜੀ, ਸਰਕਾਰਾਂ ਬਦਲ ਗਈਆਂ। ਹਾਂਜੀ। ਨਹੀਂ ਨਹੀਂ ਨਹੀਂ, ਉਹ ਸੌ ਸੌ ਰੁਪਈਆ ਇਕੱਠਾ ਕਰਕੇ ਬੀਬੀਆਂ ਨੇ ਉਹ ਮਿੱਟੀ ਪਵਾਈ ਸੀ ਉੱਤੇ, ਬਹੁਤ ਬੁਰਾ ਹਾਲ ਸੀ, ਡਿੱਗ ਡਿੱਗ ਕੇ ਆਉਂਦੇ ਸੀ ਲੋਕ ਰਿਸ਼ਤੇਦਾਰ।
ਪਰ ਮਾਤਾ ਜੀ, ਉੱਥੋਂ ਅਸੀਂ ਹੁਣ ਲੰਘ ਕੇ ਆਏ ਆ, ਉਹ ਵੀ ਮੇਰੇ ਖਿਆਲ ਗਿੱਠ ਗਿੱਠ ਦੇ ਟੋਏ ਆ।
ਪਿੰਡ ਵਾਲੇ ਨਹੀਂ ਪੈਂਦੇ ਕਿ ਵੀ ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਨਹੀਂ ਜਾ ਸਕਦਾ। ਇਹ ਕਿੱਥੇ ਲਿਖਿਆ ਦੱਸੋ ਤਾਂ।
ਹੂੰ ਕੀ ਕੋਈ ਵਾਸਤੂ ਸ਼ਾਸਤਰ ਆ?
ਹਾਂਜੀ, ਇਹੀ ਤਾਂ ਪੁੱਛਣਾ ਇਹਨਾਂ ਤੋਂ ਵੀ ਕੀ ਵੀ ਚੜ੍ਹਦੇ ਵੱਲ ਕਿਹੜਾ ਕੰਮ ਨਹੀਂ ਹੁੰਦਾ ਜੀ।
ਹੂੰ
ਪੌਣੇ ਦੋ ਸੌ ਘਰ ਆ ਇੱਧਰਲਾ।
ਡੇਢ ਪੌਣੇ ਦੋ ਸੌ ਘਰ।
ਹਾਂਜੀ ਹਾਂਜੀ,
ਹਾਂਜੀ, ਜਿਨ੍ਹਾਂ ਦਾ ਪਾਣੀ ਇੱਥੇ ਪੈ ਰਿਹਾ ਹੈ ਜੀ।
ਹੂੰ ਤੇ ਫਿਰ ਇਹ ਇਹ ਪਿੰਡ ਵਾਲੇ ਹੀ ਨਹੀਂ ਹੈਗੇ ਜੀ।
ਹਾਂਜੀ।
ਬੇਟੀ ਆ ਰਹੀ ਸੀਗੀ, ਬੱਚੀ ਆ ਰਹੀ ਸੀ ਤਾਂ ਮੋਟਰਸਾਈਕਲ ਤੇ ਲਿਆਣਾ ਪਿਆ। ਫਿਰ ਸਰਕਾਰ ਨੂੰ ਕਹਿਣਾ ਸੀ ਇੱਥੇ ਇੱਕ ਆਟੋ ਹੀ ਲਵਾ ਦਿਓ ਪੱਕਾ।
ਸਰਕਾਰ ਤੱਕ ਤਾਂ ਹਜੇ ਤੱਕ ਪਹੁੰਚ ਕੀਤੀ ਨਹੀਂ ਹੈਗੀ ਜੀ ਅਸੀਂ।
ਤਾਂ ਜੀ ਹੁਣੇ ਹੁਣੇ ਲੋਕ ਸਭਾ ਦੀਆਂ ਵੋਟਾਂ ਪੈ ਕੇ ਹਟੀਆਂ, ਉਦੋਂ ਨਹੀਂ ਕੀਤੀ ਲੀਡਰਾਂ ਨਾਲ ਗੱਲ?
ਹਾਂਜੀ।
ਇੱਥੇ ਬਿਠਾ ਕੇ ਕਹਿਣਾ ਸੀ ਕਰੋ ਰੈਲੀ।
ਲੀਡਰ ਕੋਈ ਆਇਆ ਹੀ ਨਹੀਂ ਸਾਡੇ।
ਕੋਈ ਨਹੀਂ ਆਇਆ ਹੈਗਾ ਲੀਡਰ।
ਲੀਡਰ ਕੋਈ ਆਉਂਦਾ ਤਾਂ ਹੀ ਅਸੀਂ ਗੱਲ ਕਰਦੇ।
ਨਹੀਂ, ਉਹਨਾਂ ਨੂੰ ਪਤਾ ਸੀ ਨਾਈ ਮਜਾਰੇ ਵਾਲੇ ਨੇ ਖੜ ਜਾਣਾ,
ਹਾਂਜੀ। ਕੋਈ ਆਇਆ ਨਹੀਂ, ਵੋਟ ਮੰਗਣੇ ਨਹੀਂ ਕੋਈ ਆਇਆ। ਵੋਟ ਮੰਗਣ ਆਉਂਦੇ ਫੇਰ ਅਸੀਂ ਗੱਲ ਕਰਦੇ ਉਹਨਾਂ ਨਾਲ।
ਅੱਛਾ, ਡਰਦੇ ਵੋਟ ਮੰਗਣੇ ਹੀ ਨਹੀਂ ਆਏ।
ਆਏ ਨਹੀਂ ਹੈ ਕਿ ਕੋਈ ਬੰਦਾ ਨਹੀਂ ਆਇਆ ਜੀ, ਕੋਈ ਲੀਡਰ ਨਹੀਂ ਆਇਆ, ਕੋਈ ਨਹੀਂ ਆਇਆ।
ਚੜ੍ਹਦੇ ਨੂੰ ਨਾਈ ਮਜਾਰੇ 'ਚ ਹੀ ਰੋਕ ਲੱਗੀ, ਕਿਤੇ ਹੋਰ ਵੀ ਲੱਗਦੀ ਆ?
ਹੋਰ ਅਸੀਂ ਸੁਣੀ ਨਹੀਂ ਜੀ। ਹੋਰ ਖਿੱਚ ਕੇ ਲਾਇਓ ਨਿਊਜ਼, ਇਹ ਚ ਨਹੀਂ ਕੋਈ ਗੱਲ।
ਪਾਸੇ ਵੀ ਕੰਮ ਹੈ।
ਸਾਡੇ ਪਿੰਡ ਪੱਧਰ ਤੋਂ ਦੇਖ ਲੈ ਕਿੰਨੇ ਬੰਦੇ ਆ।
ਕਹਿੰਦੇ ਕਿ ਜਦ ਪ੍ਰਸ਼ਾਸਨ ਕੋਲ ਸ਼ਿਕਾਇਤ ਲੈ ਕੇ ਜਾਂਦੇ ਆ, ਪ੍ਰਸ਼ਾਸਨ ਐਵੀਡੈਂਸ ਜਾਂ ਕਹਿ ਲਈਏ ਮੰਗਦਾ ਪ੍ਰੂਫ। ਦੋਸਤੋ, ਇਸ ਸਮੇਂ ਅਸੀਂ ਪਿੰਡ ਨਾਈ ਮਜਾਰੇ ਵਿਖੇ ਮੌਜੂਦ ਹਾਂ, ਜਿੱਥੇ ਜਿਹੜੀ ਮੇਨ ਸੜਕ ਹੈ ਮੇਨ ਸੜਕ ਹੈ ਉਹ ਛੱਪੜ ਦਾ ਲੈ ਚੁੱਕੀ ਹੈ ਰੂਪ ਦੋਸਤੋ, ਛੱਪੜ ਦਾ ਲੈ ਚੁੱਕੀ ਹੈ ਰੂਪ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪਿੰਡ ਨਾਈ ਮਜਾਰੇ ਵਿਖੇ ਮੌਜੂਦ ਹਾਂ। ਆਹੀ ਜਿਹੜੀ ਜਿਹੜਾ ਮੇਨ ਰੋਡ ਹੈ ਜੀ, ਲਿੰਕ ਸੜਕ ਹੈ, ਚੰਡੀਗੜ੍ਹ ਰੋਡ ਤੁਸੀਂ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੁਣ, ਹਾਈਵੇ ਮੁੱਖ ਰਸਤਾ ਹੈ ਔਰ ਇੱਥੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਪਾਣੀ ਖੜਾ ਹੈ, ਬਹੁਤ ਸਾਰੀ ਦਿੱਕਤ ਆਉਂਦੀ। ਔਰ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਸੱਤਰ ਪਰਸੈਂਟ ਪਿੰਡ ਦਾ ਪਾਣੀ ਇਸ ਪਾਸੇ ਆ ਕੇ ਖੜ ਜਾਂਦਾ। ਆਲੇ ਦੁਆਲੇ ਤੁਸੀਂ ਦੇਖੋ ਘਰ ਹੈ, ਵਸੋਂ ਹੈ ਔਰ ਪਿੱਛੇ ਤੁਹਾਨੂੰ ਮੱਛਰ ਵੀ ਨਜ਼ਰ ਆ ਰਿਹਾ ਹੋਣਾ, ਬਹੁਤ ਗਿਣਤੀ ਵਿੱਚ ਮੱਛਰ ਵੀ ਨਜ਼ਰ ਆ ਰਿਹਾ ਹੋਣਾ, ਤਾਂ ਬਿਮਾਰੀ ਫੈਲਣ ਦਾ ਵੀ ਖਤਰਾ ਹੈ। ਔਰ ਬੱਚੇ ਜਦੋਂ ਘਰ ਤੋਂ ਬਾਹਰ ਨਿਕਲਦੇ ਆ, ਬਜ਼ੁਰਗ ਘਰ ਤੋਂ ਬਾਹਰ ਨਿਕਲਦੇ ਆ, ਉਹ ਲੰਘਣ ਵਿੱਚ ਦਿੱਕਤ ਮਹਿਸੂਸ ਕਰਦੇ ਆ, ਔਖਿਆਈ ਮਹਿਸੂਸ ਕਰਦੇ। ਔਰ ਪਿੰਡ ਦੇ ਨੌਜਵਾਨਾਂ ਨੇ, ਬਜ਼ੁਰਗਾਂ ਨੇ ਜਦ ਇਸ ਰਸਤੇ ਤੋਂ ਸ਼ਹਿਰ ਨੂੰ ਜਾਣਾ ਹੁੰਦਾ ਤਾਂ ਇੱਥੇ ਤੱਕ ਤਾਂ ਆ ਜਾਂਦੇ ਆ, ਫਿਰ ਰੱਬ ਨਾਲ ਗਿਲੇ ਗੁਲੇ ਕਰਕੇ ਮੁੜ ਕੇ ਦੂਸਰਾ ਰਸਤਾ ਲੈ ਲੈਂਦੇ ਕਿ ਯਾਰ ਇੱਧਰਲੇ ਪਾਸੇ ਕਦ ਸੁਧਾਰ ਹੋਊਗਾ। ਵੀ ਜੇ ਇੱਕ ਵਾਰੀ ਤਸਵੀਰ ਦਿਖਾ ਦਿਓ, ਪਿੰਡ ਦੇ ਮੋਹਤਬਾਰ ਪਿੰਡ ਦੇ ਪਤਵੰਤੇ ਇੱਥੇ ਮੌਜੂਦ ਆ। ਤਕਲੀਫ ਸਾਰਿਆਂ ਨੂੰ ਆ, ਕਿਉਂਕਿ ਇਹੀ ਮੁੱਖ ਰਸਤਾ ਦੱਸਿਆ ਜਾ ਰਿਹਾ। ਬੀਬੀਆਂ, ਨੌਜਵਾਨ, ਬਜ਼ੁਰਗ ਸਾਰੇ ਇੱਥੇ ਮੌਜੂਦ ਆ, ਬੱਚੇ ਮੌਜੂਦ ਆ। ਵੱਡਾ ਖਤਰਾ ਇਹੀ ਹੈ ਕਿ ਬਿਮਾਰੀ ਜਿਹੜੀ ਹੈ ਇਹ ਪਾਣੀ ਖੜਾ ਹੋਣ ਕਰਕੇ ਸਿਰ ਤੇ ਮੰਡਰਾ ਰਹੀ ਹੈ। ਬਦਬੂ ਬਹੁਤ ਜ਼ਿਆਦਾ ਔਰ ਔਖਿਆਈ ਬਹੁਤ ਹੈ। ਮਾਤਾ ਜੀ, ਤੁਸੀਂ ਕਾਲ ਕਰ ਰਹੇ ਸੀਗੇ ਸਾਨੂੰ ਕੱਲ ਪਰਸੋਂ ਤੋਂ, ਤੁਹਾਡੀ ਆਪਣੀ ਸਿਚੁਏਸ਼ਨ ਸਮਝਾ ਦਿਓ, ਤੁਹਾਡੀ ਜ਼ੁਬਾਨੀ ਮੈਂ ਚਾਹੁੰਦਾ ਕਿ ਪਬਲਿਕ ਤੱਕ ਗੱਲ ਪਹੁੰਚੇ।
ਹਾਂਜੀ
ਤੁਹਾਡਾ ਘਰ ਉਹ ਸਾਹਮਣੇ ਹੈ ਜੀ?
ਹਾਂਜੀ, ਸਾਡਾ ਉਹ ਸਾਹਮਣੇ ਆ, ਪਾਣੀ ਤੇ ਅੱਗੇ ਆ ਜੀ।
ਹੂੰ ਕੀ ਕੀ ਨਾਮ ਕੀ ਤੁਹਾਡਾ ਜੀ?
ਸਾਡਾ ਮੇਰਾ ਨਾਂ ਕੁਲਵਿੰਦਰ ਕੌਰ ਆ ਜੀ।
ਹੁਣ ਦੱਸੋ ਪ੍ਰੋਬਲਮ ਮੈਂ ਮਹਿਸੂਸ ਕਰ ਲਈ ਹੈ, ਜਿਹੜੇ ਘਰ ਬੈਠੇ ਉਹਨਾਂ ਨੂੰ ਦੱਸੋ ਪ੍ਰੋਬਲਮ ਹੈ ਕੀ ਹੈ,
ਸਰ ਸਾਡੇ ਪਾਣੀ ਬਸ ਇੱਦਾਂ ਰਹਿੰਦਾ ਖੜਾ, ਕੋਈ ਪਾਣੀ ਦਾ ਹੱਲ ਨਹੀਂ ਹੈਗਾ।
ਕਿੰਨੀ ਦੇਰ ਤੋਂ?
ਹੋ ਗਏ ਇਹਨੂੰ ਸਾਲ ਦੋ ਸਾਲ ਤਕਰੀਬਨ ਉੱਥੋਂ ਦੋ ਸਾਲ ਹੋ ਗਏ।
ਮਤਲਬ ਸਰਕਾਰਾਂ ਬਦਲ ਗਈਆਂ, ਐਮਪੀ ਦੀ ਇਲੈਕਸ਼ਨ ਵੀ ਪੈ ਗਈ, ਪਰ ਇਹ ਹਾਲਾਤ ਨਹੀਂ ਬਦਲੇ।
ਹਾਂਜੀ, ਸਰਕਾਰਾਂ ਬਦਲ ਗਈ। ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਉਹ ਸੌ ਸੌ ਰੁਪਈਆ ਇਕੱਠਾ ਕਰਕੇ ਬੀਬੀਆਂ ਨੇ ਉਹ ਮਿੱਟੀ ਪਵਾਈ ਸੀ, ਉੱਤੇ ਬਹੁਤ ਬੁਰਾ ਹਾਲ ਸੀ, ਡਿੱਗ ਡਿੱਗ ਕੇ ਆਉਂਦੇ ਸੀ ਲੋਕ ਰਿਸ਼ਤੇਦਾਰ।
ਪਰ ਮਾਤਾ ਜੀ, ਉੱਥੋਂ ਅਸੀਂ ਹੁਣ ਲੰਘ ਕੇ ਆਏ ਆ, ਉਹ ਵੀ ਮੇਰੇ ਖਿਆਲ ਗਿੱਠ ਗਿੱਠ ਦੇ ਟੋਏ ਆ, ਫੁੱਟ ਫੁੱਟ ਦੇ ਟੋਏ ਹੀ ਆ।
ਹਾਂਜੀ ਪੈ ਗਏ, ਹਾਂਜੀ ਹਾਂਜੀ, ਉਹ ਵੀ ਪੈ ਗਏ। ਆਹ ਪਾਣੀ ਇੱਥੇ ਤੱਕ ਦੇਖ ਲਓ, ਕੱਲ ਦੇਖਦੇ ਤਾਂ ਮੀਂਹ ਤੱਕ ਇੱਥੇ ਤੱਕ ਸੀ, ਬਹੁਤ ਜ਼ਿਆਦਾ ਹਾਲਤ ਖਰਾਬ
ਕੱਲ ਕੱਲ ਇਸੇ ਕਰਕੇ ਤੁਹਾਨੂੰ ਬੁਲਾਉਂਦੇ ਸੀ ਅਸੀਂ।
ਅੱਛਾ, ਆਪਾਂ ਪਰਿਵਾਰਕ ਮੈਂਬਰਾਂ ਨੂੰ ਦੱਸ ਦਈਏ ਵੀ ਜੀ ਇੱਧਰ ਕਰੋ ਕੈਮਰਾ ਕਿ ਹਾਲੇ ਮੀਂਹ ਨਹੀਂ ਪਿਆ,
ਸੀਗੀ। ਹਾਂਜੀ
ਆਹ ਮੀਂਹ ਤੋਂ ਬਿਨਾਂ ਆ ਇਹ ਪਾਣੀ ਪਿੰਡ ਦੀ ਆ।
ਇਹ ਪਿੰਡ ਦਾ ਪਾਣੀ ਇੱਧਰ ਆਇਆ ਹੋਇਆ।
ਹਾਂਜੀ ਹਾਂਜੀ, ਮੀਂਹ ਨਹੀਂ ਪਿਆ ਹੈਗਾ, ਫਿਰ ਦੇਖੋ ਕਿੱਥੇ ਗੇਟਾਂ ਦੇ ਉੱਪਰ ਤੱਕ ਪਾਣੀ ਸਾਡੇ ਆ ਜਾਂਦਾ ਆ।
ਇਹ ਨਿਕਾਸੀ ਨਾ ਹੋਣ ਦਾ ਕਾਰਨ ਕੀ ਹੈ ਜੀ?
ਇਹ ਨਿਕਾਸੀ ਦਾ ਸਾਰਾ ਉਧਰ ਛੱਪੜ ਵਾ, ਉਧਰ ਪਾਣੀ ਰੋਕ ਲਈ ਆ।
ਉਧਰ ਰੋਕ ਲਈ ਆ।
ਹਾਂਜੀ, ਰੋ ਛੱਪੜ ਇੰਨਾ ਵੱਡਾ ਆ ਨਾ,
ਡੇਢ ਖੇਤ ਦਾ ਆਇਆ ਜੀ ਘੱਟੋ
ਹੂੰ
ਡੇਢ ਖੇਤ ਦਾ ਆ
ਘੱਟ ਟੋਭਾ ਉਹ।
ਜੀ।
ਘੱਟੋ ਘੱਟ।
ਹਾਂਜੀ ਹਾਂਜੀ, ਉਧਰ ਪਾਣੀ ਪੈਣ ਨਹੀਂ ਦਿੰਦੇ ਜੀ। ਮੈਂ ਕਹਿੰਦੇ ਨਹੀਂ,
ਹੂੰ ਪਿੰਡ ਦੇ ਹੀ ਨਹੀਂ ਪੈਣ ਦਿੰਦੇ।
ਤੀਹ ਘਰ ਵਾ।
ਪਿੰਡ ਵਾਲੇ ਨਹੀਂ ਪੈਣ ਦਿੰਦੇ, ਕਹਿੰਦੇ ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਨਹੀਂ ਜਾ ਸਕਦਾ। ਇਹ ਕਿੱਥੇ ਲਿਖਿਆ ਦੱਸੋ ਤਾਂ?
ਹੂੰ ਕੀ ਕੋਈ ਵਾਸਤੂ ਸ਼ਾਸਤਰ ਆ?
ਹਾਂਜੀ, ਇਹੀ ਤਾਂ ਪੁੱਛਣਾ ਇਹਨਾਂ ਤੋਂ ਵੀ ਕੀ ਵੀ ਚੜ੍ਹਦੇ ਵੱਲ ਕਿ- ਕਿਹੜਾ ਕੰਮ ਨਹੀਂ ਹੁੰਦਾ ਜੀ।
ਹੂੰ
ਪਾਈਪਲਾਈਨ ਹੋਈ ਸੀਗੀ, ਉਹਦੇ ਰੋਕੀ ਹੋਆ।
ਪਾਈਪਲਾਈਨ ਸ਼ੁਰੂ ਹੋਈ ਓ ਆ ਜਿਹੜੀ ਬੰਦ ਕਰਾਤੀ।
ਪਿੱਛੇ ਹੈਗੀ ਆ।
ਹਾਂਜੀ ਹੈ।
ਹੂੰ ਇੱਧਰ ਕਿੰਨੇ ਘਰ ਹੈ ਜੀ ਇਸ ਪਾਸੇ?
ਘਰ ਤਾਂ ਘੱਟੋ ਘੱਟ ਕਾਫੀ ਹੈ।
ਡੇਢ ਪੌਣੇ ਦੋ ਸੌ ਘਰ ਆ ਜੀ, ਡੇਢ ਪੌਣੇ ਦੋ ਸੌ ਘਰ ਆ ਇੱਧਰਲਾ।
ਹਾਂਜੀ, ਡੇਢ ਪੌਣੇ ਦੋ ਸੌ ਘਰ।
ਹਾਂਜੀ ਹਾਂਜੀ।
ਹਾਂਜੀ, ਜਿਨ੍ਹਾਂ ਦਾ ਪਾਣੀ ਇੱਥੇ ਪੈ ਰਿਹਾ ਹੈ ਜੀ।
ਹੂੰ ਤੇ ਫਿਰ ਇਹ ਇਹ ਪਿੰਡ ਵਾਲੇ ਹੀ ਨਹੀਂ ਹੈਗੇ ਜੀ,
ਹਾਂਜੀ, ਇਹ ਵੀ ਪਿੰਡ ਵਾਲੇ ਹੀ ਆ ਜੀ। ਇਹਨਾਂ ਦੇ ਤਾਂ ਵਿਚਾਰੇ ਵਿਧਵਾ ਆ ਜੀ, ਇਹਨਾਂ ਦੇ ਘਰ ਬੱਚੇ ਵੀ ਅਜੇ ਹਲਕੇ ਆ, ਮਤਲਬ ਕੋਈ ਉਪਰਾਲਾ ਕਰਨ ਵਾਲਾ ਵੀ ਨਹੀਂ, ਛੋਟੀ ਉਮਰ ਦੇ ਆ ਜੀ।
ਛੋਟੀ ਉਮਰ ਦੇ ਆ। ਮਤਲਬ ਆਪਾਂ ਇੱਕ ਵਾਰੀ ਸਮਝਾਈਏ ਜੀ, ਪਿੰਡ ਨਾਈ ਮਜਾਰੇ ਵਾਲੇ ਜਿਨ੍ਹਾਂ ਦੇ ਬਾਰੇ ਗੱਲ ਕਹਿ ਰਹੇ ਕਿ ਆਹ ਦੇਖੋ ਇੱਕ ਬੇਟੀ ਦੇ ਵੀ ਇੱਧਰ ਆ ਰਹੀ ਹੈ, ਹੁਣ ਉਹ ਪੂਰਾ ਤਿਆਰ ਹੋ ਕੇ ਆਊਗੀ। ਐ ਆ ਕਿ ਜੱਦੋ ਜਹਿਦ ਕਰ ਕਰਕੇ ਜ਼ਿੰਦਗੀ ਨਾਲ ਲੜ ਕੇ ਲਾਓ ਜੀ, ਉਹਨੇ ਫੋਨ ਹੀ ਕਰ ਲਿਆ, ਕਹਿੰਦੀ ਮੈਂ ਨਹੀਂ ਆਉਂਦੀ। ਤੇ ਆਹ ਘਰ ਹੈ ਜੀ, ਵਿਜੇ ਦਿਖਾਓ, ਮਾਤਾ ਜੀ ਦਾ ਘਰ ਹੈ ਜੀ। ਦੇਖੋ ਕਿੰਨੀ ਤਕਲੀਫ ਹੈ, ਬਾਹਰ ਕਿੱਦਾਂ ਆਣਾ ਬੰਦਾ ਆਪਣੇ ਘਰ ਤੋਂ ਬਾਹਰ ਕਈ ਵੇਲੇ ਨਿਕਲਦਾ ਕਿ ਪਰੇਸ਼ਾਨੀਆਂ ਨੂੰ ਦੂਰ ਕਰੀਏ, ਕੰਮ ਕੁਛ ਕਰੀਏ। ਔਰ ਦੱਸਦੇ ਕਿ ਇਹਨਾਂ ਦੇ ਸਿਰ ਦਾ ਸਾਈਂ ਵੀ ਸਿਰ ਤੇ ਨਹੀਂ ਹੈ, ਬੱਚੇ ਛੋਟੇ ਆ, ਤਾਂ ਘਰ ਦੇ ਬਾਹਰ ਕਿੱਦਾਂ ਆਣਾ, ਕਿੰਨੀ ਨਿਰਾਸ਼ਾ, ਕਿੰਨੀ ਪਰੇਸ਼ਾਨੀ ਹੁੰਦੀ ਹੈ ਬੰਦੇ ਨੂੰ, ਕਿੰਨੀ ਨਿਰਾਸ਼ਾ। ਦੇਖੋ ਰਹਿਣੇ ਹੀ ਦੋ, ਐਵੇਂ ਕੁੜੀ ਨੂੰ ਬਿਮਾਰੀ ਨਾ ਕੋਈ ਲਾ ਦਿਓ।
ਬਿਮਾਰੀ ਅਸੀਂ ਇੱਥੇ ਬਹਿੰਦੇ ਹਾਂ, ਰੋਜ਼ ਲੰਘਦੇ, ਉਹ ਵੀ ਵਿਚਾਰੇ ਕੀ ਕਰਨ ਫਿਰ ਹੁਣ, ਬਿਮਾਰੀ ਤਾਂ ਹੈਗੀ ਆ।
ਦੇਖੋ ਇਹ ਤਾਂ ਜਿਹੜੀਆਂ ਧੀਆਂ ਬੱਚੀਆਂ ਨੌਕਰੀ ਤੇ ਜਾਂਦੀਆਂ, ਜਿਵੇਂ ਉਹਨੇ ਯੂਨੀਫਾਰਮ ਪਾਈ ਹੈ, ਸਵੇਰੇ ਜਾਣ ਵੇਲੇ ਕਿੰਨੀ ਮੁਸ਼ਕਿਲ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਔਖੀ ਆ।
ਲੰਗੜ ਤੋਂ ਬੰਦਾ ਕਤਰਾਉਂਦਾ।
ਸਰ, ਮੇਰਾ ਬੇਟਾ ਨਾ ਕੰਧ ਤੋਂ ਉੱਥੋਂ ਬੂਟ ਜਰਾਬਾਂ ਖੋਲ ਕੇ ਫੇਰ ਅੰਦਰ ਵੜਦਾ, ਬੂਟ 'ਚ ਗੰਦੇ ਪਾਣੀ ਪੈ ਜਾਂਦਾ ਹੈ।
ਆ ਦੇਖੋ, ਆ ਇੱਧਰ ਪਾਣੀ ਕਿੰਨਾ, ਸਮੈਲ ਤਾਂ ਸਾਰੇ ਪਾਸੇ ਹੀ ਜਾਂਦੀ ਹੈ।
ਸਾਰੇ ਪਾਸੇ ਜਾਂਦਾ ਜੀ, ਸਾਰੇ ਪਾਸੇ ਤਾਂ।
ਹਾਂਜੀ, ਸਾਰੇ ਪਾਸੇ ਜਾਂਦੀ, ਹਾਂਜੀ, ਸਾਰੇ ਪਾਸੇ।
ਅੱਛਾ, ਉਧਰਲੇ ਪਾਸੇ ਵਾਲੇ ਨੂੰ ਸਮਝਾਇਆ ਨਹੀਂ? ਚਲੋ ਸਾਡਾ ਉਹਨਾਂ ਨਾਲ ਵੀ ਕੋਈ ਗਿਲਾ ਨਹੀਂ, ਗੱਲ ਕਿ ਹੌਲੀ ਹੌਲੀ ਪਾਣੀ ਸਾਰੇ ਪਾਸੇ ਹੀ ਬਲੌਕ ਹੋ ਜਾਣਾ।
ਅਸੀਂ ਤਾਂ ਨਹੀਂ ਨਹੀਂ ਅਸੀਂ ਤਾਂ ਸਮਝਾ ਕੇ ਦੇਖ ਲਿਆ ਜੀ, ਉਹ ਨ- ਮੰਨਦੇ ਨਹੀਂ ਹਜੇ ਤੱਕ ਕੋਈ ਨਹੀਂ।
ਸਰਪੰਚ ਸਾਹਿਬ ਕੀ ਕਹਿੰਦੇ ਆ?
ਹਾਂ, ਸਰਪੰਚ ਸਾਹਿਬ ਤਾਂ ਠੀਕ ਹੈ ਜੀ, ਉਹਨਾਂ ਨੇ ਤਾਂ ਕੰਮ ਸ਼ੁਰੂ ਕਰਾਇਆ ਜੀ, ਉਹਨਾਂ ਨੇ ਬ- ਬ- ਵਿੱਚ ਪਿੰਡ ਵਾਲੇ ਨੇ ਬ- ਰੁਕਾਤਾ ਜੀ।
ਉਹ ਉਹ ਦੇਖੋ, ਬੇਟੀ ਆ ਰਹੀ ਸੀਗੀ, ਬੱਚੀ ਆ ਰਹੀ ਸੀ ਤਾਂ ਮੋਟਰਸਾਈਕਲ ਤੇ ਲਿਆਣਾ ਪਿਆ। ਫਿਰ ਸਰਕਾਰ ਨੂੰ ਕਹਿਣਾ ਸੀ ਇੱਥੇ ਇੱਕ ਆਟੋ ਹੀ ਲਵਾ ਦਿਓ ਪੱਕਾ।
ਸਰਕਾਰ ਤੱਕ ਤਾਂ ਹਜੇ ਤੱਕ ਪਹੁੰਚ ਕੀਤੀ ਨਹੀਂ ਹੈਗੀ ਜੀ ਅਸੀਂ।
ਅੱਛਾ, ਸ਼ਿਕਾਇਤ ਦਿੱਤੀ ਹਾਲੇ ਤੱਕ?
ਹਾਂ, ਸ਼ਿਕਾਇਤ ਤਾਂ ਕਿ ਜੋ ਸਾਡੀ ਕਈ ਵਾਰੀ, ਹਾਂ,
ਅਸੀਂ ਆਮ ਆਦਮੀ ਪ੍ਰਧਾਨ ਪ੍ਰਧਾਨ ਬੱਲੂ ਦੀ ਜੀ ਦੇ ਕੋਲ ਗਏ ਸੀਗੇ ਜੀ।
ਅੱਛਾ ਜੀ।
ਉਹਨਾਂ ਨੇ ਵੀ ਸਾਡਾ ਮੰਗ ਪੱਤਰ ਲੈ ਲਿਆ, ਕਹਿੰਦੇ ਕੋਈ ਨਹੀਂ ਜਲਦੀ ਜਲਦੀ। ਫਿਰ ਅਸੀਂ ਉਹਨਾਂ ਨੂੰ ਸੱਦਿਆ ਵੀ ਜੀ।
ਮੰਗ ਪੱਤਰ ਕਦੋਂ ਦਾ ਲਿਆ ਹੋਇਆ?
ਦੋ ਸਾਲ ਤੋਂ ਉੱਪਰ ਹੋ ਗਿਆ।
ਉਹਨੂੰ ਸਾਲ ਤੋਂ ਉੱਪਰ ਹੋ ਗਿਆ ਜੀ।
ਇਹ ਜਲਦੀ ਤੋਂ ਜਲਦੀ ਕੀ ਹੈ?
ਹਾਂ,
ਤੇ ਫਿਰ ਟੈਂਪਰੇਰੀ ਵੀ ਅਸੀਂ ਉਹ
ਟੈਂਪਰੇਰੀ ਹੱਲ ਵੀ ਨਹੀਂ ਹੈਗਾ।
ਹੁਣ ਇੱਦਾਂ ਪੰਚਾਇਤਾਂ ਵੀ ਭੰਗ ਹੋ ਚੁੱਕੀਆਂ ਆ, ਕੇਸ ਕਰਕੇ ਥੋੜ੍ਹਾ ਜਿਹਾ ਲੰਬਾ ਕੰਮ ਹੋ ਰਿਹਾ ਆ, ਹੁਣ ਪ੍ਰੋਬਲਮ ਹੁੰਦੀ ਆ ਜੀ।
ਅੱਗੇ ਬੁੜੀਆਂ ਬੀਬੀਆਂ ਨੇ ਪੈਸੇ ਇਕੱਠੇ ਕਰਕੇ ਉਹਨਾਂ ਕੁ ਕੀਤਾ ਜੀ।
ਅੱਛਾ, ਜਿਹੜੀ ਤੁਸੀਂ ਆਫ ਕੈਮਰਾ ਮੈਨੂੰ ਗੱਲ ਦੱਸਦੇ ਸੀਗੇ ਕਿ ਪਰਲੇ ਪਾਸੇ ਬਹੁਤ ਜਗ੍ਹਾ ਹੈਗੀ ਆ, ਉਹਦੇ ਬਾਰੇ ਸਮਝਾ ਦਿਓ, ਸਮਝਾ ਦਿਓ ਪਹਿਲਾਂ।
ਹਾਂਜੀ ਹਾਂਜੀ, ਤੁਹਾਨੂੰ ਦਿਖਾ ਲਾਂਗੇ ਜੀ, ਉਹ ਵੀ ਦਿਖਾ ਲਾਂਗੇ ਤੁਹਾਨੂੰ, ਮੌਕਾ ਦਿਖਾ ਲਾਂਗੇ ਜੀ। ਇਹੀ ਤਾਂ ਗੱਲ
ਘਰਾਂ ਦੇ ਵਿੱਚ ਪਾਣੀ ਪੈਂਦਾ ਸਾਡੇ, ਉਧਰ ਗੁਰਦੁਆਰੇ ਕੋ ਪਾਣੀ ਖੜ ਜਾਂਦਾ ਵਾ, ਹੁਣ ਘਰਾਂ ਦੇ ਵਿੱਚ ਪਾਣੀ ਜਾਂਦਾ ਸਾਡੇ।
ਜੀ ਜੀ
ਇਹ ਦੇਖੋ ਤੁਸੀਂ,
ਦੇਖੋ, ਇਹ ਵੀ ਇੱਕ ਇਹ ਵੀ ਇੱਕ ਸਰੀਰ ਦੀ ਤਰ੍ਹਾਂ ਮਾਤਾ ਜੀ, ਜੇ ਇੱਥੇ ਪਾਣੀ ਖੜ ਗਿਆ, ਹੌਲੀ ਹੌਲੀ ਸਾਰੇ ਪਾਸੇ ਖੜ ਜਾਣਾ।
ਹੁਣ ਇੱਧਰ ਇਧਰ ਹਾਈਵੇ ਬਣ ਕੇ ਬਣਨ ਕਰਕੇ ਸਾਡਾ ਪਾਣੀ ਦਾ ਕਿਸੇ ਪਾਸੇ ਨਿਕਾਹ ਨਹੀਂ ਹੈਗਾ।
ਹੂੰ
ਇਹ ਦੇਖੋ ਤੁਸੀਂ, ਸਾਡਾ ਪਾਣੀ ਦਾ ਨਿਕਾਹ ਹੋਣਾ ਚਾਹੀਦਾ ਕਿਸੇ ਨਾ ਕਿਸੇ ਪਾਸੇ।
ਅੱਛਾ ਮਾਤਾ ਜੀ, ਹੁਣੇ ਹੁਣੇ ਲੋਕ ਸਭਾ ਦੀਆਂ ਵੋਟਾਂ ਪੈ ਕੇ ਹਟੀਆਂ, ਉਦੋਂ ਨਹੀਂ ਕੀਤੀ ਲੀਡਰਾਂ ਨਾਲ ਗੱਲ?
ਹਾਂਜੀ,
ਇੱਥੇ ਬਿਠਾ ਕੇ ਕਹਿਣਾ ਸੀ ਕਰੋ ਰੈਲੀ।
ਲੀਡਰ ਕੋਈ ਆਇਆ ਹੀ ਨਹੀਂ ਸਾਡੇ,
ਅੱਛਾ,
ਕੋਈ ਨਹੀਂ ਆਇਆ ਹੈਗਾ ਲੀਡਰ।
ਲੀਡਰ ਕੋਈ ਆਉਂਦਾ ਤਾਂ ਹੀ ਅਸੀਂ ਗੱਲ ਕਰਦੇ।
ਵੀ ਉਹਨਾਂ ਨੂੰ ਪਤਾ ਸੀ ਨਾਈ ਮਜਾਰੇ ਵਾਲੇ ਨੇ ਖੜ ਜਾਣਾ,
ਹਾਂਜੀ, ਕੋਈ ਆਇਆ ਨਹੀਂ, ਵੋਟ ਮੰਗਣੇ ਨਹੀਂ ਕੋਈ ਆਇਆ। ਵੋਟ ਮੰਗਣ ਆਉਂਦੇ ਫੇਰ ਅਸੀਂ ਗੱਲ ਕਰਦੇ ਉਹਨਾਂ ਨਾਲ।
ਤੇ ਡਰਦੇ ਵੋਟ ਮੰਗਣੇ ਹੀ ਨਹੀਂ ਆਏ।
ਆਈ ਨਹੀਂ ਹੈ ਕਿ ਕੋਈ ਬੰਦਾ ਨਹੀਂ ਆਇਆ ਜੀ, ਕੋਈ ਲੀਡਰ ਨਹੀਂ ਆਇਆ, ਕੋਈ ਦ- ਨਹੀਂ ਆਇਆ।
ਪਾਈਪਲਾਈਨ ਜਿਹੜੀ ਪਿੱਛੇ ਆਪਾਂ ਦਿਖਾ ਦਈਏ, ਤੇ ਤੁਹਾਡੇ ਚੋਂ ਕੋਈ ਪੱਖ ਰੱਖਣਾ ਚਾਹੁੰਦਾ ਦੱਸੋ ਜੀ।
ਹਾਂਜੀ ਹਾਂਜੀ, ਸਾਡੇ
ਨਹੀਂ ਜੀ ਨਹੀਂ, ਬਿਲਕੁਲ ਸਹੀ ਹੈ ਗੱਲ, ਬਿਲਕੁਲ ਸਹੀ ਗੱਲ ਆ। ਪਾਈਪਲਾਈਨ ਵੀ ਤੁਸੀਂ ਦੇਖੋ ਆ, ਚੜ੍ਹਦੇ ਨੂੰ ਕਾਹਦੇ ਨਹੀਂ ਪਾਣੀ ਜਾਂਦਾ।
ਆ
ਮੈਂ ਪਲੰਬਰ ਦਾ ਕੰਮ ਕਰਦਾ ਜੀ।
ਆ ਵਿਜੇ, ਹਰਿਆ ਹਰਿਆਈ ਦੇਖ ਕਿੰਨੀ ਆ ਹਨਾ ਜੀ।
ਹਾਂਜੀ, ਮੈਂ ਪਲੰਬਰ ਦਾ ਸਾਹਿਬ ਜੀ ਕੰਮ ਕਰਦਾ, ਚੜ੍ਹਦੇ ਨੂੰ ਕਾਹਨੂੰ ਨਹੀਂ ਮੈਂ ਪਾਣੀ ਪਾਉਣਾ ਚੜ੍ਹਦੇ ਨੂੰ।
ਆਓ ਮਾੜੇ ਅੱਗੇ ਆ ਜਾਓ, ਮਾੜੇ ਜਿਹੇ ਅੱਗੇ ਆ ਜਾਓ, ਗੱਲ ਕਰ ਜੀ।
ਹਾਂਜੀ,
ਚੜ੍ਹਦੇ ਨੂੰ ਕਿਉਂ ਨਹੀਂ ਪਾਣੀ?
ਕਿਉਂ ਨਹੀਂ ਪਾਣੀ ਪੈਂਦਾ? ਮੈਂ ਉਹੀ ਗੱਲ ਕਰਦਾ, ਕਿਉਂ ਨਹੀਂ ਪਾਣੀ ਪੈਂਦਾ ਜੀ? ਮੈਂ ਮੈਂ ਪਾਣਾ, ਮੈਨੂੰ ਥੋੜੀ ਦੇਣ।
ਹੂੰ ਅੱਛਾ, ਇਹ ਇਕੱਲੇ ਇਸੇ ਪਿੰਡ 'ਚ ਰੌਲਾ ਕਿ ਕਿਤੇ ਹੋਰ ਵੀ ਕਦੀ ਸੁਣਿਆ?
ਨਹੀਂ ਨਹੀਂ, ਸਾਡੇ ਪਿੰਡ ਦਾ ਸਾਡਾ ਮਸਲਾ ਹੱਲ ਚਾ- ਹੋਣਾ ਚਾਹੀਦਾ, ਸਾਨੂੰ ਹੋਰ ਪਿੰਡ ਦਾ ਨਹੀਂ ਜੀ ਪਤਾ।
ਮੇ ਮੇ ਨਹੀਂ, ਮੇਰਾ ਸਵਾਲ ਇਹ ਆ ਕਿ ਚੜ੍ਹਦੇ ਨੂੰ ਨਾਈ ਮਜਾਰੇ 'ਚ ਹੀ ਰੋਕ ਲੱਗੀ, ਕਿਤੇ ਹੋਰ ਵੀ ਲੱਗਦੀ ਆ?
ਹੋਰ ਅਸੀਂ ਸੁਣੀ ਨਹੀਂ ਜੀ, ਹੋਰ ਕਿਤੇ ਸੁਣੀ ਨਹੀਂ ਹੈਗੀ। ਆਹ ਦੇਖ ਲਓ ਨਿਆਣੇ ਕਿੱਦਾਂ ਉਹ ਲੈ ਕੇ ਆਂਦੇ ਭਾਜੀ।
ਲੈ ਆ ਦੇਖੋ, ਪਾਣੀ ਇੱਥੇ ਵੀ ਖੜਾ ਹੀ ਹੈ।
ਉਹ ਦੇਖੋ ਤੁਸੀਂ, ਤੁਹਾਨੂੰ ਆ ਜਾਓ ਜੀ, ਆ ਜਾਓ, ਆ ਜਾਓ, ਤੁਹਾਨੂੰ ਉਹ ਦੂਸਰੀਆਂ ਦਿਖਾਲਦੇ ਆ।
ਮੋਰੇ ਮੋਰੇ ਆਹ ਉੱਥੇ ਵੀ ਖੜਾ।
ਉਹ ਦੇਖੋ, ਉਹ ਸਾਰਾ ਕੋਈ ਦਿਖਾਲਦੇ ਆ, ਕਿੱਥੇ ਨਹੀਂ ਪਾਣੀ ਖੜਦਾ।
ਹੂੰ ਹੂੰ
ਆਹ ਦੇਖ ਲਓ, ਤੁਹਾਨੂੰ ਹੁਣ ਨਿਸ਼ਾਨ ਦਿਖਾਲਦੇ ਨੇ, ਉਹ ਦੇਖੋ
ਹੂੰ
ਸਾਰਾ ਐਸਟੀਮੇਟ ਲੱਗਿਆ ਵਾ ਆ, ਸਾਰਾ ਪੈਸਾ ਦਿੱਤਾ ਵਾ ਆ, ਪਟਾਈ ਦਾ ਵੀ ਪੰਜ ਛੇ
ਹੂੰ
ਪਟਾਈ ਦਾ ਪੈਸਾ ਵੀ ਸਾਰਾ ਪੈਸਾ ਜਮ੍ਹਾਂ ਹੋਇਆ
ਲੱਖ ਰੁਪਈਆ ਦਿੱਤਾ ਵਾ ਆ, ਹੈ ਸਭ ਕੁਝ ਹੋਇਆ ਵਾ ਜਿੱਦਾਂ
ਅੱਛਾ ਜੀ। ਐਸਟੀਮੇਟ ਕਿਹਨੇ ਲਾਇਆ ਤੇ ਪੈਸਾ ਕਿਹਨੇ ਦਿੱਤਾ ਆ?
ਹੈ। ਪੈਸਾ ਸਾਡੇ ਪਿੰਡ ਕੋਲੇ ਬਹੁਤ ਆ ਪੈਸਾ,
ਪੀ ਡਬਲਯੂ ਡੀ ਨੂੰ ਦਿੱਤਾ,
ਪਿੰਡ ਕੋਲ
ਹੂੰ ਪਰ ਸਹਿਮਤੀ ਨਹੀਂ ਬਣ ਰਹੀ।
ਤਿੰਨ ਕਰੋੜ ਰੁਪਈਆ ਸਾਡੇ ਪਿੰਡ ਕੋਲ ਹੈ। ਸਹਿਮਤੀ ਨਹੀਂ ਬਣ ਰਹੀ।
ਸਹਿਮਤੀ ਨਹੀਂ ਗੱਲ ਇਹ
ਹੂੰ
ਸਰਪੰਚ ਨੇ ਸਭ ਕੁਝ ਕੀਤਾ ਵਾ ਸੀਗਾ ਕੰਮ।
ਪੰਚਾਇਤ ਨੇ ਸਾਰਾ ਕੰਮ ਕੀਤਾ ਆ ਬਸ।
ਆ ਇੱਥੇ ਇੱਥੇ ਤੱਕ ਪੱਟ ਹੋਈ ਲਾਈਨ, ਇੱਥੇ ਤੱਕ ਪੱਟ ਹੋਈ, ਬੰਦ ਹੋ ਗਈ ਹੈ।
ਹੂੰ ਹੂੰ
ਆ ਜਿਹੜਾ ਹੁਣ ਜਾਂ ਮੀਂਹ ਪੈਂਦਾ, ਇੱਥੇ ਵੀ ਸਾਰੇ ਚਿੱਕੜੇ ਹੋ ਜਾਂਦਾ ਜੀ, ਜਿੰਨੀ ਪੱਟ ਹੋ ਗਈ
ਚਿੱਕੜੇ ਸਾਰਾ
ਜੀ ਜੀ ਜੀ
ਹੈ ਤੇ ਸਾਰਾ ਕੁਝ ਹੋਇਆ ਵਾ ਸੀਗਾ।
ਇੱਥੋਂ ਵੀ ਤਿਲਕ, ਇੱਥੋਂ ਵੀ ਤਿਲਕ ਤਿਲਕ ਕੇ ਲੋਕੀ ਡਿੱਗਦੇ ਆ,
ਤੇ ਉਹ ਤੇ ਬਾਅਦ ਫਿਰ ਉਹਨੀ ਜਿੱਦਾਂ ਕਹਿੰਦੇ ਹੁੰਦੇ, ਹੁਣ ਕਿਆ ਕਰ ਦੱਸਾਂ ਤੁਹਾਨੂੰ,
ਗਲਾਤੀ।
ਤੁਹਾਨੂੰ ਪਤਾ ਹੀ ਆ ਪਿੰਡ ਪੱਧਰ ਤੇ
ਰੋਕ ਲਾਤੀ, ਉੱਥੇ ਚੱਲ ਗਏ ਬੰਦੇ, ਆਪ ਦੀ ਸਰਕਾਰ ਸੀਗੀ ਹੈ, ਬੰਦੇ ਤਾਂ ਆ ਉਹਨੀ ਸਭ ਕੁਝ ਕਰ ਦਿੱਤਾ
ਹੂੰ ਹੂੰ ਚਲੋ ਕੋਈ ਗੱਲ ਨੀ, ਆਪਾਂ ਦੂਜੇ ਪਾਸੇ ਵੀ ਜਾ ਕੇ ਗੱਲ ਕਰ ਲਈਏ।
ਹੈ। ਹੈਂ ਪਾਸੇ ਵੀ ਕਰ ਲਓ।
ਹੈਂ
ਖਿੱਚ ਕੇ ਲਾਇਓ ਨਿਊਜ਼, ਇਹ ਚ ਨਹੀਂ ਕੋਈ ਗੱਲ। ਸਾਡੇ ਪਿੰਡ ਪੱਧਰ ਤੋਂ ਆ ਦੇਖ ਲੈ ਕਿੰਨੇ ਬੰਦੇ ਆ, ਹੋਰ ਵੀ ਤੁਹਾਨੂੰ ਜਿੰਨੇ ਵੀ ਚਾਹੀਦੇ ਉਹਨੇ।
ਆਹ ਦੇਖੋ ਲਾਈਨ ਸਾਰੀ ਪਈ ਹੋ।
ਆਹ ਸਾਰੀ ਮਿੱਟੀ ਉੱਥੇ ਨੂੰ ਹੜ ਕੇ ਜਾਂਦੀ ਆ, ਇੱਥੋਂ ਤਿਲਕ ਕੇ ਵੀ ਲੋਕੀ ਡਿੱਗਦੇ ਆ, ਕੋਈ ਕੋਈ ਪੈਦਲ ਆ ਜਾਵੇ, ਕੋਈ ਮੋਟਰਸਾਈਕਲ ਤੇ, ਇੱਥੋਂ ਤਿਲਕ ਕੇ ਵੀ ਡਿੱਗਦੇ।
ਹੂੰ ਮਾਸਟਰ ਜੀ, ਆਪਾਂ ਸਥਿਤੀ ਦੇਖ ਪਾ ਰਹੇ ਹਾਂ, ਪਾਈਪਲਾਈਨ ਇੱਥੇ ਤੱਕ ਪੈ ਗਈ ਸੀਗੀ ਜਿਵੇਂ ਨੇ ਦੱਸਿਆ ਆ।
ਹਾਂਜੀ
ਜੇ ਰੱਬ ਨਾ ਕਰੇ ਸੁਣਵਾਈ ਨਹੀਂ ਹੁੰਦੀ, ਫਿਰ ਕੋਈ ਸੋਚ ਹੈਗੀ ਆ?
ਹਾਂਜੀ। ਅਸੀਂ ਸਰ ਫਿਰ ਸਾਰੇ ਜਿਹੜੇ ਸਾਡੇ ਪੌਣੇ ਦੋ ਸੌ ਘਰ ਹੈ ਜੀ, ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਡੀ ਸੀ ਸਾਹਿਬ ਦੇ ਪਹਿਲਾਂ ਵੀ ਅਸੀਂ ਜਾ ਕੇ ਐਪਲੀਕੇਸ਼ਨ ਦੇ ਕੇ ਆਏ ਜੀ, ਅਤੇ ਅਸੀਂ ਦੁਬਾਰਾ ਸਾਰੇ ਇਕੱਠੇ ਹੋ ਕੇ ਇੱਥੇ ਪੰਜਾਹ ਰੁਪਏ ਦੀ ਦਰੀ ਕਿਰਾਏ 'ਤੇ ਲੈ ਕੇ ਅਸੀਂ ਧਰਨੇ 'ਤੇ ਬੈਠਾਂਗੇ ਜੀ।
ਹੂੰ ਹੂੰ ਅੱਕੇ ਹੋਏ ਆ।
ਅਤੇ ਫਿਰ ਵੀ ਸਾਡੀ ਡੀ ਸੀ ਸਾਹਿਬ ਕੋਈ ਨਾ ਕੋਈ, ਅਸੀਂ ਬਹੁਤ ਜ਼ਿਆਦਾ ਅੱਕੇ ਹਾਂ ਜੀ।
ਕਿਉਂ ਆ ਜੀ, ਇਹ ਤਾਂ ਬਿਮਾਰੀ ਦਾ
ਹੂੰ
ਹਾਂਜੀ,
ਆ ਬਿਮਾਰੀ ਜੇ ਫਿਰ।
ਬਿਮਾਰੀ ਦਾ ਕਿਆ।
ਪਹਿਲਾਂ ਡੀਸੀ ਸਾਹਿਬ ਤੱਕ ਪਹੁੰਚ ਕੀਤੀ ਆ?
ਅਸੀਂ ਪਹਿਲਾਂ ਡੀ ਸੀ ਸਾਹਿਬ ਦੇ ਕੋਲ ਬੀਬੀਆਂ ਵੀ ਗਈਆਂ, ਅਸੀਂ ਵੀ ਗਏ, ਕੋਈ ਤਕਰੀਬਨ ਪੰਜਾਹ ਸੱਠ ਜਾਣੇ ਗਏ।
ਹਾਂਜੀ ਹਾਂਜੀ ਕੀਤੀ ਹੈ ਜੀ।
ਸਾਨੂੰ ਡੀ ਸੀ ਸਾਹਿਬ ਨੇ ਇਹ ਵੀ ਕਿਹਾ ਕਿ ਬੀਬੀਆਂ ਲਿਆਉਣ ਦੀ ਕੀ ਲੋੜ ਸੀ, ਤੁਸੀਂ ਅਰਜ਼ੀ ਦੇ ਜਾਂਦੇ ਜੀ।
ਹੂੰ
ਉਹਨਾਂ ਨੇ ਐਪਲੀਕੇਸ਼ਨ ਸਾਡੇ ਕੋਲੋਂ ਲੈ ਕੇ ਰੱਖ ਲਈ ਅਤੇ ਕਹਿੰਦੇ ਕੋਈ ਨਹੀਂ, ਅਸੀਂ ਥੱਲੇ ਮਾਰਕ ਕਰ ਦੇਣਾ, ਆਓਗੇ। ਇੱਥੇ ਕੋਈ ਨਹੀਂ ਆਇਆ ਜੀ ਮੁੜ ਕੇ ਦੇਖਿਆ।
ਨਹੀਂ, ਐਸ ਡੀ ਐਮ ਨੂੰ ਮਾਰ ਕੀਤੀ ਆ।
ਮਾਰਕ ਕਰਨ ਤੋਂ ਬਾਅਦ ਵੀ ਕੋਈ ਨਹੀਂ ਆਇਆ?
ਨਹੀਂ, ਮਾਰ ਕੀਤੀ ਐਸ ਡੀ ਐਮ ਸਾਹਿਬ, ਐਸ ਡੀ ਐਮ ਸਾਹਿਬ ਨੂੰ।
ਕਿਹਨੂੰ ਮਾਰ ਆਏ ਨਹੀਂ ਐਸਡੀਐਮ ਸਾਹਿਬ?
ਆਏ ਨਹੀਂ, ਕੋਈ ਨਹੀਂ ਹੈਗੇ।
ਕਿੰਨੀ ਦੇਰ ਹੋ ਗਈ ਮਾਰਕ ਕੀਤੀ ਨੂੰ?
ਸਾਲ ਹੋ ਗਿਆ ਜੀ, ਸਾਲ ਹੋ ਗਿਆ ਜੀ। ਆਹ
ਇੱਕ ਸਾਲ ਹੋ ਗਿਆ ਜੀ, ਕੋਈ ਨਹੀਂ ਆਇਆ।
ਇਸ ਪਾਸੇ ਤੁਸੀਂ ਕਹਿੰਦੇ ਸੀ ਪਾਈਪਲਾਈਨ ਲੈਣੀ ਆ।
ਉਹ ਜਿਹੜੀ ਲਾਈਨ ਨਾ ਉਧਰੋਂ ਪੱਟਦੇ ਆਉਂਦੇ ਸੀਗੇ ਜੀ, ਉਹ ਉੱਥੋਂ ਮੋੜ ਤੋਂ ਹੋ ਕੇ ਇੱਦਾਂ ਸਿੱਧੀ ਆਉਣੀ ਸੀਗੀ ਜੀ ਇੱਧਰ ਨੂੰ।
ਹੂੰ ਇੱਧਰ ਆ ਜਾਣੀ ਸੀਗੀ।
ਹਾਂਜੀ, ਤਾਂ ਜਿਹੜਾ ਪਿੰਡ ਬਹੁਤ ਹੀ ਵਧੀਆ, ਜ਼ਿਆਦਾ ਵਧੀਆ ਆ ਜੀ, ਅਤੇ ਇੱਥੇ ਮਤਲਬ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਂਦੀ ਆ ਹਰ ਵੇਲੇ।
ਹੂੰ ਅੱਛਾ।
ਅਤੇ ਹੁਣ ਬਸ ਪਤਾ ਨਹੀਂ ਇੱਕ ਦੂਜੇ ਦੇ ਮਨ ਦੇ ਵਿੱਚ ਕਿਆ ਗੱਲ ਆਈ ਆ ਕਿ ਮਤਲਬ ਜਿਹੜਾ ਪਾਣੀ ਆ ਉਹ ਉਸ ਟੋ ਉਸ ਟੋਭੇ ਦੇ ਵਿੱਚ ਜਿਹੜਾ ਨੌ ਮਰਲਿਆਂ ਦਾ ਰਹਿ ਗਿਆ, ਪੌਣੇ ਦੋ ਸੌ ਘਰਾਂ ਦਾ ਘਰ ਦਾ ਪਾਣੀ ਉੱਥੇ ਪੈਂਦਾ ਜੀ, ਜਿਹੜਾ ਕਿ ਵੀ ਮਤਲਬ ਉੱਥੇ ਨੌ ਮਰਲੇ ਰਹਿ ਗਏ।
ਹੂੰ ਤੇ ਉਹ ਤਾਂ ਫਿਰ ਓਵਰਫਲੋ ਹੋਇਆ ਪਿਆ।
ਜਿਹੜਾ ਹਾਈਵੇ ਆ, ਹਾਈਵੇ ਦੇ ਇੱਧਰਲੇ ਪਾਸੇ ਪਿੰਡ ਵਾਲੇ ਪਾਸੇ ਸਾਡਾ ਇੱਕ ਇੰਚ ਵੀ ਥੈਂ ਨਹੀਂ ਬਚਦਾ। ਹਾਈਵੇ ਕਹਿੰਦਾ ਕਿ ਤੁਸੀਂ ਨਾਲੀ ਬਣਾ ਕੇ ਉੱਧਰ ਨੂੰ ਨੌਂ ਮਰਲੇ 'ਚ ਨੂੰ ਲਿਜਾਉਂਗੇ ਕਿੱਦਾਂ, ਕਿ ਇਸ ਕਰਕੇ।
ਹੂੰ ਆ ਆਪਾਂ ਟੋਬਾ ਵੀ ਦਿਖਾ ਦਈਏ ਉਹ ਵਾਲਾ ਜਿਹੜਾ ਤੁਸੀਂ ਕਹਿੰਦੇ ਆ ਨਾ, ਜਿਹੜੀ ਤੁਸੀਂ ਗੱਲ ਕਰਦੇ ਆ, ਆ ਨਾਲੇ ਹੀ ਆ।
ਹਾਂਜੀ ਹਾਂਜੀ, ਆਹ ਟੋਭਾ ਹੈ ਜੀ, ਇੱਥੋਂ ਸਾਡੀ ਜਿਹੜੀ ਉਸ ਸੀਵਰੇਜ ਪੈਂਦੇ ਆਉਂਦੇ ਦੀ ਪਾਈਪਲਾਈਨ ਦੀ ਜੀ, ਇੱਥੇ ਆ ਕੇ ਸਾਡੀ ਸਮਾਪਤੀ ਹੋਣੀ ਸੀਗੀ ਜੀ।
ਹੂੰ ਹੂੰ
ਇਹ ਟੋਭਾ ਜਿਹੜਾ ਤਕਰੀਬਨ ਚੌਦਾਂ ਕਨਾਲਾਂ ਦਾ ਟੋਭਾ ਹੈ ਜੀ, ਅਤੇ ਇਹ ਤਕਰੀਬਨ ਦੇਖ ਲਓ ਨਿਗਾਹ ਮਾਰ ਕੇ, ਕੈਮਰਾ ਵੀ ਮਾਰੋ ਜੀ ਆਪਣਾ, ਪੰਜਾਹ ਫੁੱਟ ਥੱਲੇ ਨੂੰ ਡੂੰਘਾ ਹੈ ਜੀ, ਦੇਖ ਲਓ।
ਹੂੰ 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 ਪਿੱਛੇ ਪਿੱਛੇ ਰਹੋ ਜੀ ਫਿਰ। ਅੱਛਾ, ਇੱਥੇ ਤਾਂ ਬਾਉਂਡਰੀ ਵੀ ਨਹੀਂ ਹੈਗੀ ਜੇ ਕੋਈ ਗਿਰ ਜੁਗਰ ਜਾਵੇ।
ਹਾਂਜੀ ਹਾਂਜੀ, ਉਹੀ ਆ ਜੀ ਗੱਲ।
ਹੂੰ ਅੱਛਾ, ਮੈਂ ਵੈਸੇ ਇੰਨੀ ਕੋਈ ਅੜਿੱਕਾ ਹੋਣਾ ਤਾਂ ਚਾਹੀਦਾ ਨਹੀਂ ਸੀ, ਉਹ ਸਾਹਮਣੇ ਤਾਂ ਹੈ ਜੀ। ਆਪਾਂ ਇੰਨਾ ਘੁੰਮ ਕੇ ਆਏ ਆ, ਜੇ ਘੁੰਮ ਕੇ ਨਾ ਆਈਏ ਸਿੱਧਾ ਸਿੱਧਾ ਇੱਧਰੋਂ ਆ ਜਾਂਦਾ, ਨਜ਼ਦੀਕ ਹੈ।
ਹਾਂਜੀ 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 ਹਾਂਜੀ, ਬਸ ਉੱਥੋਂ ਤਾਂ ਹੀ ਮਾਤਾ ਦੇ ਮੰਦਿਰ ਕੋਲ ਉਹਨਾਂ ਨੇ ਲਾਈਨ ਸ਼ੁਰੂ ਕੀਤੀ ਸੀ ਵੀ ਪਾਣੀ ਜਿਹੜਾ ਉੱਧਰਲੇ ਪਾਸੇ ਸਾਰਾ ਹੀ ਖੜਦਾ, ਉਹ ਉੱਥੇ ਪਾਈਪ ਲਾਈਨ ਦੇ ਵਿੱਚ ਪੈ ਕੇ ਪਾਈਪਾਂ ਰਾਹੀਂ ਜਿਹੜਾ ਉਹ ਪਾਣੀ ਇੱਥੇ ਡਿੱਗ ਜਾਏਗਾ।
ਹੂੰ ਪਰ ਤੁਹਾਡੀ ਸਾਰੀ ਗੱਲ ਸੁਣ ਸੁਣ ਲਈ, ਮੈਂ ਸਮਝ ਲਈ, ਪਰ ਰੋਕ ਲੱਗੀ ਕਿਉਂ, ਅੜਿੱਕਾ ਪਿਆ ਕੋਈ, ਇਹ ਗੱਲ ਨਹੀਂ ਸਮਝ ਲੱਗੀ।
ਹਾਂਜੀ, ਰੋਕ ਦੀ ਸਾਨੂੰ ਕੋਈ ਸਮਝ ਨਹੀਂ ਲੱਗਦੀ ਵੀ, ਮਤਲਬ ਸਾਡੇ ਮੂੰਹ ਤੇ ਤਾਂ ਕਹੀ ਜਾਂਦੇ ਆ ਵੀ ਮਤਲਬ ਜਿਹੜੀ ਆ ਇੱਧਰਲੇ ਪਾਸੇ ਆ ਸਾਡੇ ਘਰ ਆ ਜੀ।
ਹੂੰ
ਅਸੀਂ ਇਹਨਾਂ ਨੂੰ ਵੀ ਪੁੱਛਿਆ ਸੀਗਾ ਵੀ ਤੁਹਾਨੂੰ ਵੀ ਗੱਲ ਕੀ ਆ, ਇਹ ਆ ਵੀ ਸਿਰਫ ਵੀ ਸਾਡੇ ਮਕਾਨਾਂ ਨੂੰ ਸਲਾਬ ਜ਼ਿਆਦਾ ਆਉਣ ਲੱਗ ਪਾਣੀ, ਪਾਣੀ ਦਾ ਟੋਭਾ ਭਰ ਜਾਣਾ, ਵੀ ਸਾਡੇ ਨਾਲ ਨਾਲ ਥੋੜ੍ਹੀ ਜਿਹੀ ਕੰਧ ਕੀਤੀ ਜਾਵੇ ਜੀ, ਇੱਧਰਲੇ ਪਾਸੇ ਵੀ ਕੋਠੀ ਨੂੰ।
ਪਰ ਬਾਕੀ ਪਾਣੀ ਵੀ ਤਾਂ
ਸਲਾਬ ਨਾ ਆਵੇ ਤੇ ਇੱਧਰਲੇ ਪਾਸੇ ਵੀ ਮਤਲਬ ਕੰਧ ਕੀਤੀ ਜਾਵੇ।
ਹੂੰ ਫਿਰ ਰਲ ਕੇ ਕਰਾ ਦਿਓ।
ਰਲ ਕੇ ਸਾਡਾ ਤਿੰਨ ਕਰੋੜ ਤਿੰਨ ਸਾਢੇ ਤਿੰਨ ਕਰੋੜ ਰੁਪਈਆ ਜਿਹੜਾ ਟੋਭੇ ਵਿੱਚ ਆਇਆ ਨਾ ਉਹਦੇ ਸੀ ਸੜਕ ਦੇ ਜੀ, ਉਹ ਸਾਡੇ ਕੋਲ ਪੰਚਾਇਤ ਕੋਲ ਪੈਸਾ ਤਾਂ ਪਿਆ ਜੀ, ਤੇ ਪਰ ਹੁਣ ਪਤਾ ਨਹੀਂ ਪੰਚਾਇਤ ਕਾਹਤੇ ਨਹੀਂ ਉਹ ਪੈਸੇ ਨੂੰ ਖਰਚ ਕਰਕੇ ਇੱਥੇ।
ਹੂੰ ਨਹੀਂ, ਦੇਖੋ ਉਹਨਾਂ ਦੀ ਗੱਲ ਵੀ ਜਾਇਜ਼ ਹੈ ਕਿ ਸਲਾਬ ਨਹੀਂ ਆਣੀ ਚਾਹੀਦੀ ਹੈ, ਕਿੱਧਰ ਕੰਧ ਕਰ ਦੋ, ਕਿੱਧਰ ਕਰ ਦੋ, ਮਸਲਾ ਹੱਲ ਉਹਦਾ।
ਹਾਂਜੀ, ਨਹੀਂ ਅਸੀਂ ਤਾਂ ਆਪ ਕਹਿੰਦੇ ਜੀ ਤੇ ਮਤਲਬ ਅਸੀਂ ਕਹਿੰਦੇ ਕਿਸ ਪਿੰਡ ਦੇ ਕਿਸੇ ਬੰਦੇ ਦਾ ਵੀ ਕਿਸੇ ਦਾ ਵੀ ਉਹ ਘਰ ਨਹੀਂ ਬਣਦਾ ਹੈਗਾ ਜੀ, ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋ ਜਾਵੇ।
ਹੂੰ ਹੂੰ
ਵੀ ਜੇ ਮਤਲਬ ਇਹ ਘਰ ਕਹਿੰਦੇ ਆ ਵੀ ਇੱਥੇ ਕੰਧ ਬਣ ਕੇ ਮਤਲਬ ਟੋਭਾ ਜਿਹੜਾ ਆ ਵੀ ਪਾਣੀ ਪਾਇਆ ਜਾਵੇ, ਅਸੀਂ ਪੰਚਾਇਤ ਨੂੰ ਵੀ ਇਹੀ ਗੁਜ਼ਾਰਿਸ਼ ਕਰਦੇ ਵੀ ਤੁਹਾਨੂੰ ਕਿਹਾ ਤੁਸੀਂ ਪਰਮਿਸ਼ਨ ਲਓ, ਤੁਸੀਂ ਇੱਥੇ ਕੰਧ ਬਣਾ ਕੇ ਪਾਣੀ ਪਾ ਦਿਓ।
ਤਾਂ ਇਸ ਵਿਸ਼ੇ ਬਾਰੇ ਪੂਰੀ ਜਾਣਕਾਰੀ ਲੈਣ ਲਈ ਸਰਪੰਚ ਸਾਹਿਬ ਦੇ ਘਰ ਆਏ ਸੀਗੇ। ਪਤਾ ਲੱਗਿਆ ਕਿ ਸਰਪੰਚ ਸਾਹਿਬ ਖੇਤਾਂ 'ਚ ਗਏ ਹੋਏ ਆ। ਲੰਬੜਦਾਰ ਸਾਹਿਬ ਇੱਥੇ ਮੌਜੂਦ ਨੇ। ਲੰਬੜਦਾਰ ਸਾਹਿਬ, ਇਹ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਦੇਵਰਾਜ ਲੰਬੜਦਾਰ ਜੀ, ਦੇਵਰਾਜ ਜੀ ਲੰਬੜਦਾਰ।
ਦੇਵਰਾਜ ਜੀ। ਦੇਵਰਾਜ ਜੀ, ਇਹ ਮਸਲਾ ਉਲਝ ਕਿਉਂ ਗਿਆ? ਮਸਲਾ ਵੈਸੇ ਹੈ ਕੀ ਹੈ ਪੂਰਾ?
ਉਹਦੇ ਸਰਪੰਚ ਸਾਹਿਬ ਨੇ ਬਹੁਤ ਕੋਸ਼ਿਸ਼ ਕਰੀ ਜੀ, ਉਹਦੇ ਕਾਰਨ ਕੰਮ ਰੁਕ ਗਿਆ। ਸਾਡੇ ਗਰੀਬ ਬੰਦੇ ਪਰਿਵਾਰ ਜਿੰਨੇ ਹੈਗੇ ਆ, ਕੋਈ ਕੰਮ ਤੇ ਜਾ ਰਿਹਾ, ਕੋਈ ਬੱਚਾ ਸਕੂਲ ਜਾ ਰਿਹਾ, ਸਾਰੀ ਜੁੱਤੇ ਗਿੱਲੀ ਉਹ ਭਿੱਜ ਜਾਂਦੀ ਆ, ਲੰਘੇ ਨਹੀਂ ਹੁੰਦਾ ਉੱਥੋਂ।
ਹੂੰ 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 ਪਰ ਸਹਿਮਤੀ ਨਾਲ ਜੇ ਪਿੰਡ ਦੀ ਪੰਚਾਇਤ ਚੁਣ ਲੈਂਦੇ ਆ, ਇਹ ਮਸਲੇ ਦਾ ਹੱਲ ਨਹੀਂ ਕਰ ਸਕਦੇ?
ਇਹ ਤਿੰਨ ਚਾਰ ਸਾਲ ਇਹ 'ਚ ਦੇਖੋ ਜੀ, ਪੰਚਾਇਤ ਦਾ ਕੰਮ ਇਹ ਕਿ ਸਾਡਾ ਖਾਸ ਨਹੀਂ ਕਰਦੇ। ਉੱਥੇ ਪਾਣੀ ਬਹੁਤ ਚੌਦਾਂ ਕਨਾਲ ਟੋਭਾ ਪਿਆ, ਚੌਦਾਂ ਕਨਾਲ ਦਾ ਟੋਭਾ ਪਿਆ, ਕੋਈ ਕਨਾਲ ਖਣਦਾ ਨਹੀਂ।
ਹੂੰ ਹੂੰ ਹੂੰ
ਚੌਦਾਂ ਕਨਾਲ ਬਹੁਤ ਹੁੰਦੇ ਆ, ਉਹ 'ਚ ਛੇ ਕਨਾਲ 'ਚ ਪਾਣੀ ਪਾ ਕੇ ਵੀ ਅੱਠ ਕਨਾਲ ਜੋ ਮਰਜ਼ੀ ਕਰ ਸਕਦੇ ਆ।
ਹੂੰ ਮਤਲਬ ਬਾਕੀਆਂ ਦਾ ਪਾਣੀ ਜੇ ਜਾਂਦਾ ਤਾਂ ਇਹਨਾਂ ਦਾ ਕਿਉਂ ਨਹੀਂ ਜਾ ਸਕਦਾ?
ਸਾਰਾ ਪਾਣੀ ਉੱਥੇ ਹੀ ਜਾਊਗਾ ਜੀ, ਜਾਣਾ ਪਾਣਾ ਉੱਥੇ ਪੈਣਾ, ਪਾਣਾ ਪਊਗਾ ਜੀ।
ਹੂੰ
ਜਾਣ ਸਾਰਾ ਪਾਣੀ ਪੈਣ ਨੂੰ ਰਸਤਾ ਉਹੀ ਹੈ, ਖਰਾਬ ਹੋ ਰਿਹਾ।
ਤਾਂ ਤੁਸੀਂ ਹੱਲ ਹੁੰਦਾ ਕਿੱਦਾਂ ਦੇਖਦੇ ਹੋ?
ਹਾਲ ਅਸੀਂ ਕਹਿੰਦੇ ਉਹ ਟੋਭੇ 'ਚ ਪਾਣੀ ਪੈਣਾ ਚਾਹੀਦਾ।
ਆਹ ਘਰ ਜਿਹੜੇ ਆ, ਇਹਨਾਂ ਦਾ ਵੀ ਪਾਣੀ ਰੁਕਿਆ?
ਹਾਂ, ਇਹ ਸਾਰੇ ਬੰਦੇ ਉਹ ਘਰ ਦੇ ਨਾਲ ਸਹਿਮਤ ਆ ਜੀ, ਕੁਛ ਬੰਦੇ ਉੱਧਰੋਂ ਹੈਗੇ ਆ।
ਨਹੀਂ ਨਹੀਂ, ਆਹ ਜਿਹੜੇ ਘਰ ਹੈ ਜੀ ਇੱਧਰਲੇ ਪਾਸੇ, ਇਹਨਾਂ ਦਾ ਪਾਣੀ ਵੀ ਰੁਕਿਆ ਹੋਇਆ?
ਇਹ ਸਾਰੇ ਆਪਣੇ ਸਹਿਮਤ ਆ ਜੀ ਇਹ। ਹਾਂ, ਨਹੀਂ, ਸਾਰੇ ਸਾਰੇ ਦਾ ਰੁਕਿਆ ਕਰੀਬ ਜੀ, ਤੇ ਸਾਰੇ ਬੰਦੇ ਸਹਿਮਤ ਆ ਜੀ। ਕੁਛ ਬੰਦੇ ਜੀ ਕੰਮ ਆ, ਬੰਦੇ ਹੈਗੇ ਕੁਛ ਉਹ ਪਾਣੀ ਰੋਕ ਕੇ ਬੈਠੇ ਆ ਬਸ, ਹੋਰ ਗੱਲ ਨਹੀਂ।
ਹੂੰ
ਬਾਕੀ ਜਿਹੜਾ ਆਪਣਾ ਪਾ ਟੋਭਾ ਸੀਗਾ ਉਹ ਗੋ- ਆਪਣੇ ਹਾਈਵੇ 'ਚ ਆ ਗਿਆ, ਉਹਦੇ ਪੈਸੇ ਬਥੇਰੇ ਮਿਲ ਗਏ, ਤਿੰਨ ਕਰੋੜ ਇੱਕੀ ਲੱਖ ਰੁਪਏ ਮਿਲਿਆ ਇਹਨਾਂ ਨੂੰ।
ਹੂੰ ਹੂੰ ਕਿਹਨਾਂ ਨੂੰ ਮਿਲਿਆ ਜੀ?
ਇਹ ਗੋ ਪੰਚਾਇਤ ਨੂੰ ਮਿਲਿਆ ਜੀ, ਪੰਚਾਇਤ ਪਾਸ ਹੋਇਆ ਜੀ।
ਪੰਚਾਇਤ ਨੂੰ ਮਿਲਿਆ। ਹੂੰ ਤੇ ਫਿਰ ਜਿਵੇਂ ਮੰਗ ਆ ਉਧਰਲੇ ਪਾਸੇ ਵਾਲੇ ਦੀ ਕਿ ਦੋ ਕੰਧਾਂ ਬਣਾ ਦਿਓ, ਘਰਾਂ 'ਚ ਸਲਾਬ ਨਾ ਆਵੇ।
ਹਾਂਜੀ, ਅਸੀਂ ਕਹਿੰਦੇ ਪੂਰੇ ਪੈਸੇ ਲਾ ਕੇ ਉਹਦਾ ਸਹੀ ਕੰਮ ਕਰਾਇਆ ਜਾਵੇ, ਜ਼ਮੀਨੀ ਪੱਧਰ ਤੋਂ ਕਰਾ ਕੇ ਉਹਦਾ ਪਾਣੀ ਪਾਇਆ ਜਾਵੇ।
ਹੂੰ ਚਲੋ ਜੀ, ਉਹ ਪੱਖ ਸਾਪਾ ਉਹਨਾਂ ਦਾ ਚੈਨਲ ਤੇ ਪੱਖ ਲੈਣਾ ਚਾਹੀਏ।
ਆਪਾਂ ਤਾਂ ਇਹ ਕਹਿੰਦੇ ਜਦੋਂ ਤੁਸੀਂ ਸਾਡੇ ਕੋਲ ਆਏ ਆ, ਤੁਹਾਨੂੰ ਦੱਸਿਆ ਵੀ ਇਹਦੀ ਠੀਕ ਆ ਜੀ, ਬਿਲਕੁਲ ਉੱਥੇ ਪਾਣੀ ਪਊਗਾ।
ਹੂੰ ਅਸੀਂ ਆਏ ਨਹੀਂ, ਤੁਸੀਂ ਬੁਲਾਇਆ। ਹੂੰ
ਚੌਦਾਂ ਟੋਭਾ, ਛੇ ਕਨਾਲ ਵੀ ਪਾਣੀ ਪਾ ਕੇ ਵੀ ਅੱਠ ਕਨਾਲ ਜੋ ਮਰਜ਼ੀ ਕਰ ਸਕਦੇ ਇਹ।
ਹੂੰ ਹੁਣ ਤੁਸੀਂ ਕਿੱਦਾਂ ਹੱਲ ਦੇਖਦੇ ਹੋ? ਦੇਵਰਾਜ ਜੀ ਕਿੱਦਾਂ ਦੇਖਦੇ ਆ
ਹੱਲ ਕੀ ਦੇਖੋ ਜੀ, ਸਾਡੀ ਇੱਧਰ ਹੱਡਾ ਰੋੜੀ ਪਈ ਹੈ ਜੀ, ਉਹ ਨਹੀਂ ਕੱਢਣ ਨਿਕਲਦੀ ਕੋਈ ਜੀ, ਉਹਦੇ ਬੰਦ ਪਈ ਹੈ ਜੀ।
ਇਸ ਮਸਲੇ ਦਾ ਹੱਲ? ਦੇਵਰਾਜ ਹੁਣੀ ਕਿੱਦਾਂ ਦੇਖਦੇ ਆ, ਕਿੱਦਾਂ ਹੋ ਸਕਦਾ
ਅਸੀਂ ਤਾਂ ਇਹ ਕਹਿੰਦੇ ਵੀ ਇਹ ਪਿਆਰ ਨਾਲ ਬਹਿ ਕੇ ਇਹਦਾ ਹੱਲ ਨਿਬੇੜ ਕੇ ਉੱਥੇ ਪਾਣੀ ਪਾਇਆ ਜਾਵੇ ਜੀ।
ਸਹਿਮਤੀ ਹੋ ਜਾਵੇ?
ਹਾਂਜੀ, ਸਹਿਮਤੀ ਹੋ ਜਾਵੇ ਜੀ।
ਹੂੰ ਜੇ ਕੋਈ ਉਹਨਾਂ ਨੂੰ ਤਕਲੀਫ ਹੈ ਤਾਂ ਦੱਸ ਦੇਣ ਕਿ ਉਹਨੂੰ ਕਿੱਦਾਂ ਹੱਲ ਕੀਤਾ ਜਾ ਸਕਦਾ।
ਹਾਂਜੀ, ਉਹਦਾ ਹੱਲ ਕੀਤਾ ਜਾਣਾ। ਹਾਂਜੀ,
ਜੇ ਉਹ ਚਾਹਣ, ਮੰਨ ਲਓ ਉਹਨਾਂ ਨੂੰ ਕੋਈ ਮੁਸ਼ਕਿਲ ਆ ਰਹੀ ਹੈ, ਉਹਨਾਂ ਤੇ ਸਲਾਬ ਆਉਂਦੀ ਹੈ ਜਾਂ ਕੋਈ ਹੋਰ ਦਿੱਕਤ ਆਉਂਦੀ ਹੈ, ਫਿਰ ਤੁਸੀਂ ਹੱਲ ਕਰਨ ਨੂੰ ਤਿਆਰ ਆ?
ਅਸੀਂ ਤਾਂ ਹਾਂ ਫਿਰ ਵੀ ਤਿਆਰ ਅਸੀਂ ਕਹਿੰਦੇ ਪਹਿਲਾਂ ਉਹਦਾ ਜੋ ਵੀ ਬਣਦਾ ਉਹਦਾ ਬਗਲ ਕਰਕੇ ਜੋ ਵੀ ਐਨ ਪਰ ਕੇ ਬਣਾਉਣਾ ਜਾਵੇ ਫਿਰ।
ਹੂੰ ਮਤਲਬ ਜਿੱਦਾਂ ਉਹ ਖੁਸ਼ ਨੇ, ਸਹਿਮਤ ਨੇ, ਉੱਦਾਂ ਕੰਮ ਕਰਨਾ।
ਹਾਂਜੀ, ਅਸੀਂ ਕਹਿੰਦੇ ਵੀ ਜੇ ਉਹਦੇ ਮਕਾਨ ਆ ਉੱਥੋਂ ਪੰਜ ਫੁੱਟ ਜਗ੍ਹਾ ਛੱਡ ਦੇਣੀ ਚਾਹੀਦੀ ਆ, ਉਹਦੇ ਨਾਲ ਪੂਰੀ ਨੀਂਹ ਕੱਢ ਕੇ ਫਿਰ ਗਾਹਾਂ ਜਾਣਾ ਚਾਹੀਦਾ।
ਹੂੰ ਮਤਲਬ ਉਹਨਾਂ ਨੂੰ ਵੀ ਕੱਲ੍ਹ ਨੂੰ ਕੋਈ ਮੁਸ਼ਕਿਲ ਨਾ ਆਵੇ ਨਾ, ਦਿੱਕਤ ਨਾ ਆਵੇ।
ਹਾਂ, ਮੁਸ਼ਕਲ ਨਾ ਵੀ ਨਾ ਜੀ, ਪੂਰਾ ਪੱਕਾ ਹੋ ਕੇ ਪਾਣੀ ਵਿੱਚ ਪਾਉਣਾ ਚਾਹੀਦਾ ਜੀ, ਅਸੀਂ ਤਾਂ ਕਹਿੰਦੇ।
ਹੂੰ ਠੀਕ ਹੈ, ਮਤਲਬ ਪਿੰਡ ਦੇ ਏਕਾ ਵੀ ਰਹਿਣਾ ਚਾਹੀਦਾ, ਕੋਈ ਤਕਲੀਫ ਨਹੀਂ ਹੋਣੀ।
ਹਾਂਜੀ ਹਾਂਜੀ ਹਾਂਜੀ, ਸਾਡਾ ਭਾਈਚਾਰਾ ਜੀ, ਹਰ ਇੱਕ ਨਾਲ ਸਾਂਝ ਰਹਿਣੀ ਚਾਹੀਦੀ ਹੈ।
ਹੂੰ
ਆ ਜਿਹੜਾ ਸਾਰਾ ਨਗਰ ਹੈ, ਇੱਧਰੋਂ ਜਾਂਦੇ ਨਿਆਣੇ ਵਿਚਾਰੇ ਕੰਧਾਂ ਪਰ ਚੜ੍ਹ ਚੜ੍ਹ ਕੇ ਜਾਂਦੇ ਆ।
ਹੂੰ ਸਕੂਲ ਜਾਣਾ, ਅੱਛਾ, ਕੰਧਾਂ ਪਰ ਚੜ੍ਹ ਚੜ੍ਹ ਕੇ।
ਉਹ ਜਿਹੜੀ ਕੰਧ ਹੈ ਨਾ ਜੀ, ਉੱਤੋਂ ਚੜ੍ਹ ਚੜ੍ਹ ਕੇ ਜਾਂਦੇ ਨਿਆਣੇ।
ਹੂੰ ਅਸੀਂ ਉਧਰ ਤੇ ਆਏ ਆ, ਆਹ ਛੋਟੇ ਬੱਚੇ ਜਿਹੜੇ ਤਾਂ ਟੋਏ ਉਧਰ।
ਉੱਧਰ ਬਹੁਤ ਟੋਏ ਆ ਜੀ, ਬਹੁਤ ਮੰਦਾ ਹਾਲ ਆ। ਹੁਣ ਤਾਂ ਸਾਰੇ ਵਿਚਾਰੇ ਨੇ ਇੱਧਰੋਂ ਜਾਣਾ ਜਿੰਨਾ ਚਿਰ ਬਰਸਾਤ ਆ, ਨਿਆਣਿਆਂ ਨੇ ਜਿਹੜੇ ਪੜ੍ਹਨੇ ਵਾਲੇ ਆ।
ਹੂੰ ਅੱਛਾ, ਧੁੱਪ ਨਾਲ ਵੀ ਨਹੀਂ ਉਹ ਪਾਣੀ ਸੁੱਕਦਾ?
ਬਹੁਤ ਤੰਗੀ ਆ। ਪਾਣੀ ਕਿੱਥੇ ਸੁੱਕੇ, ਪਾਣੀ ਹੋਰ ਨਹੀਂ ਆਈ ਜਾਂਦਾ ਜੀ ਪਿੱਛੇ ਤੇ।
ਹਾਂ, ਹੋਰ ਆਈ ਜਾਂਦਾ, ਨਿਕਾਸੀ ਹੈ ਨਹੀਂ।
ਹਾਂ, ਪਾਣੀ ਹੋਰ ਆਈ ਜਾਂਦਾ, ਨਿਕਾਸੀ ਹੈ ਨਹੀਂ ਜੀ।
ਚਲੋ, ਬਹੁਤ ਸ਼ੁਕਰੀਆ।
ਹਾਂਜੀ।
ਤਾਂ ਪਿੰਡ ਨਾਈ ਮਜਾਰੇ ਵਾਲੇ ਨਾਲ ਆਪਾਂ ਗੱਲ ਕੀਤੀ ਹੈ ਜੀ। ਇਹਨਾਂ ਨੇ ਆਪਣਾ ਦੁੱਖ, ਆਪਣੀ ਤਕਲੀਫ, ਆਪਣੀ ਪੀੜ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਕਿਹਾ, ਕਹਿੰਦੇ ਕਿ ਸਾਲ ਹੋ ਗਿਆ ਗੇੜੇ ਮਾਰਦਿਆਂ ਨੂੰ, ਡੀਸੀ ਸਾਹਿਬ ਨੂੰ ਕਹਿੰਦੇ ਮੰਗ ਪੱਤਰ ਦਿੱਤਾ ਸੀ, ਕਹਿੰਦੇ ਜੇ ਸਾਡੀ ਸੁਣਵਾਈ ਨਹੀਂ ਹੋਈ ਤਾਂ ਪੰਜਾਹ ਰੁਪਏ ਦੀ ਦਰੀ ਕਹਿੰਦੇ ਕਿਰਾਏ ਤੇ ਲੈ ਕੇ ਅਸੀਂ ਉੱਥੇ ਬਹਿ ਜਾਣਾ। ਆਹ ਮਾਤਾ ਜੀ ਤਾਂ ਬਾਹਲੇ ਹੀ ਹਾਲੋਂ ਬੇਹਾਲ ਨੇ, ਬਦ ਨਾਲੋਂ ਬੱਤਰ ਹਾਲਾਤ ਨੇ। ਘਰੋਂ ਬਾਹਰ ਪੈਰ ਰੱਖਣਾ ਇਹਨਾਂ ਦਾ ਮੁਸ਼ਕਿਲ ਹੈ, ਬਿਨਾਂ ਇੱਟ ਤੋਂ। ਇੱਟ ਵੀ ਹੁਣ ਡੁੱਬ ਜਾਂਦੀ, ਇੰਨਾ ਪਾਣੀ ਖੜ ਗਿਆ, ਤਾਂ ਦੋ ਤਿੰਨ ਇੱਟਾਂ ਰੱਖੇ ਬਿਨਾਂ ਘਰੋਂ ਬਾਹਰ ਨਿਕਲ ਨਹੀਂ ਸਕਦੇ। ਪਰ ਇਹਨਾਂ ਨੇ ਇਹ ਵੀ ਹਾਮੀ ਜਤਾਈ ਹੈ, ਕਹਿੰਦੇ ਕਿ ਅਸੀਂ ਪਰਲੇ ਪਾਸੇ ਵਾਲਿਆਂ ਨਾਲ ਵੀ ਸਾਥ ਰੱਖਣਾ ਚਾਹੁੰਦੇ, ਉਹ ਵੀ ਸਾਡੇ ਭਰਾ ਆ, ਉਹ ਵੀ ਸਾਡੇ ਪਿੰਡ ਦੇ ਵਾਸੀ ਆ, ਇੱਕ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ। ਉਹ ਸਾਡੇ ਨਾਲ ਬਹਿ ਕੇ ਗੱਲ ਕਰ ਲੈਣ ਜਾਂ ਪ੍ਰਸ਼ਾਸਨ ਵਿੱਚ ਆ ਕੇ ਬਿਠਾ ਕੇ ਗੱਲ ਕਰ ਲਵੇ। ਅਸੀਂ ਵੀ ਬੇਨਤੀ ਕਰਦੇ ਹਾਂ, ਜੋ ਸਾਡੇ ਚੈਨਲ ਤੇ ਆਪਣਾ ਪੱਖ ਰੱਖਣਾ ਚਾਹੁੰਦੇ ਉਹ ਰੱਖਣ, ਪਰ ਪਿੰਡ ਦਾ ਏਕਾ ਨਹੀਂ ਟੁੱਟਣਾ ਚਾਹੀਦਾ, ਪਿਆਰ ਨਹੀਂ ਟੁੱਟਣਾ ਚਾਹੀਦਾ। ਇੱਕ ਦੂਜੇ ਨੂੰ ਮਿਲਦੇ ਵਰਤਦੇ ਤਾਂ ਹੋਣਗੇ, ਪਰ ਇਹਨਾਂ ਦੇ ਚਿਹਰੇ ਦੇਖ ਲਓ, ਤਕਲੀਫਾਂ ਦੇਖ ਲਓ। ਆ ਬਜ਼ੁਰਗ ਬੀਬੀਆਂ ਨੇ, ਭੈਣਾਂ ਮੌਜੂਦ ਆ, ਇਹਨਾਂ ਨੂੰ ਸੱਚੀਆਂ ਪਰੇਸ਼ਾਨੀ ਬਹੁਤ ਹੈ। ਜੇ ਬੱਚਿਆਂ ਨੂੰ ਸਕੂਲ ਚੜਾਉਣਾ ਤਾਂ ਇੱਧਰ ਸਾਹਮਣੇ ਜਾ ਕੇ ਚੜਾ ਨਹੀਂ ਸਕਦੇ, ਆ ਪਰਲੇ ਪਾਸਿਓਂ ਜਾਣਾ ਪੈਂਦਾ। ਜੇ ਕਿਸੇ ਨੇ ਦਵਾ ਦਾਰੂ ਲੈ ਜਾਣਾ ਤਾਂ ਵੀ ਪਰਲੇ ਪਾਸਿਓਂ ਜਾਣਾ ਪੈਂਦਾ। ਰੱਬ ਨਾ ਕਰੇ ਕੋਈ ਪਿੰਡ 'ਚ ਮੌਤ ਹੋ ਜਾਂਦੀ ਹੈ ਤਾਂ ਵੀ ਪਰਲੇ ਪਾਸਿਓਂ ਸ਼ਮਸ਼ਾਨ ਨੂੰ ਜਾਣਾ ਪੈਂਦਾ। ਖੁਸ਼ੀ ਦਾ ਵੇਲਾ, ਕਿਸੇ ਨੇ ਘੋੜੀ ਚੜ੍ਹਨਾ ਤਾਂ ਉਹ ਵੀ ਪਰਿਓ ਲੈ ਕੇ ਜਾਣਾ ਪੈਂਦਾ। ਤਾਂ ਇਹ ਕਹਿੰਦੇ ਵੀ ਦਿੱਕਤ ਬਹੁਤ ਹੈ ਔਰ ਸੱਚੀ ਟੋਏ ਇੱਕ ਇੱਕ ਫੁੱਟ ਦੇ ਹੈਗੇ, ਡੇਢੀ ਮੁਸ਼ਕਿਲ ਹੈ। ਅਸੀਂ ਵੀ ਆਏ ਆ, ਸਾਡੀ ਗੱਡੀ ਦਾ ਵੀ ਟਾਇਰ ਐ ਡਿੱਕ ਡੋਲੇ ਖਾਂਦਾ, ਰੇਲਵਾ ਰੋਡ ਯਾਦ ਕਰਾਤਾ, ਉਹ ਵੀ ਮੇਰੇ ਖਿਆਲ ਘੱਟ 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 ਟੋਏ ਹੋਣੇ ਆ।
ਸੁੱਕਾ ਤਾਂ ਹੈਗਾ।
ਸੁੱਕ ਨਹੀਂ ਭਰ ਨਾ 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 ਇਹ ਨਾ ਕਹੋ, ਮੀਂਹ ਪੈਣ ਵਾਲਾ ਭਰ ਜਾਣਾ ਉਹ ਵੀ।
ਉਹ ਤਾਂ ਮੀਂਹ ਦੇ ਪਾਣੀ ਨਾਲ ਭਰਦਾ, ਤਾਂ ਪਿੰਡ ਦੇ ਪਾਣੀ ਨਾਲ ਭਰਿਆ ਆ।
ਇਹ ਤਾਂ ਫਿਰ ਗੁਸਲਖਾਨੇ ਦਾ ਪਾਣੀ ਸਾਰਾ ਆਉਂਦਾ ਨਾ।
ਹਾਂਜੀ ਹਾਂਜੀ, ਸਾਰਾ ਇੱਥੇ ਹੀ ਆ ਸਰ।
ਚਲੋ, ਇਹ ਇਹ ਤਕਲੀਫ ਹੈ ਜੀ। ਅਸੀਂ ਚਾਹੁੰਦੇ ਹਾਂ ਕਿ ਇਹ ਵੀ ਸਾਡੀਆਂ ਮਾਵਾਂ ਨੇ, ਉਧਰਲੇ ਪਾਸੇ ਵਾਲੇ ਵੀ ਸਾਡੇ ਬਜ਼ੁਰਗ ਨੇ, ਸਾਡੇ ਆਪਣੇ ਨੇ, ਇਹਨਾਂ ਦਾ ਪਿਆਰ ਬਣਨਾ ਚਾਹੀਦਾ। ਪਿਆਰ 'ਚ ਵੀ ਕੋਈ ਖੜੋਤ ਨਹੀਂ ਆਉਣੀ ਚਾਹੀਦੀ, ਰਲ ਮਿਲ ਕੇ ਮਸਲਾ ਸੁਲਝਾ ਲਓ। ਪਿੰਡ ਵਾਲੇ, ਮੈਂ ਸੁਣਿਆ ਪਿੰਡ ਦੀ ਬਹੁਤ ਸ਼ੋਭਾ ਆ, ਕਹਿੰਦੇ ਬਿਨਾਂ ਇਲੈਕਸ਼ਨ ਤੋਂ ਹੀ ਆਪਾਂ ਸਰਪੰਚ ਚੁਣ ਲੈਂਦੇ ਆ, ਇਸੇ ਕਰਕੇ ਬਿਨਾਂ ਕਿਸੇ ਨੂੰ ਵਿੱਚ ਪਾਏ ਆਪ ਹੀ ਮਸਲਾ ਹੱਲ ਕਰ ਲਓ। ਇੱਧਰ ਵਾਲੇ ਉੱਧਰਲੇ ਨੂੰ ਦਵਾਵਾਂ ਦੇਣ, ਉੱਧਰ ਵਾਲੇ ਇੱਧਰ ਨੂੰ ਦੇਣ, ਤੋਂ ਚੰਗਾ ਕੀ ਹੋ ਸਕਦਾ ਜੀ? ਬਾਕੀ
ਸਾਹਿਬ ਜੀ, ਇੱਕ ਮਿੰਟ, ਗਲੀਆਂ ਵਿੱਚ ਇੱਟਾਂ ਰੱਖ ਹੁੰਦੀਆਂ ਜੀ, ਪਾਣੀ ਕਿਸੇ ਪਾਸੇ ਲੰਘਦਾ ਨੀਗਾ ਜੀ।
ਹੂੰ ਹੂੰ ਸਹੀ ਹੈ, ਸਹੀ।
ਠੀਕ ਹੈ ਨਾ ਜੀ?
ਹੁਣ ਮੀਂਹ ਆ ਜਾਣਾ ਹੋਰ।
ਤੁਹਾਡਾ ਘਰ ਆ, ਤੁਸੀਂ ਇੱਟ ਮੂਹਰੇ ਲਾਤੀ ਆ, ਮੇਰਾ ਘਰ ਆ, ਉੱਥੇ ਮੈਂ ਇੱਟ ਲਾਤੀ, ਫਿਰ ਪਾਣੀ ਕਿੱਥੋਂ ਲੰਘੂਗਾ ਦੱਸੋ ਜੀ?
ਹੂੰ
ਹੁਣ ਇੱਥੇ ਆ ਕੇ ਰੁਲ।
ਮੈਂ ਉਹੀ ਉਹੀ ਮੁਸ਼ਕਿਲ ਤੇ ਗੱਲ ਕਰ ਲਈ ਹੈ ਜੀ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੰਟਰਵੀਨ ਕਰਨ, ਇਹ ਮਸਲੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ, ਕਿਉਂਕਿ ਸਾਲ ਤੋਂ ਵਧੇਰਾ ਸਮਾਂ ਹੋ ਗਿਆ ਪਾਣੀ ਇੱਦਾਂ ਖੜਾ, ਤਾਂ ਇਹ ਬਲੈਕ ਸਟਿਗਮਾ ਆ। ਔਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ, ਅਚੰਭੇ ਵਾਲੀ ਗੱਲ ਇਹ ਹੈ, ਕਹਿੰਦੇ ਵੋਟਾਂ ਵਾਲੇ ਦਿਨ ਕੋਈ ਵੀ ਨਹੀਂ ਢੁਕਿਆ। ਮਤਲਬ ਲੀਡਰਾਂ ਨੂੰ ਪਤਾ ਕਿ ਨਾ ਜਾਈਏ, ਡਲੇ ਹੀ ਪੈਣੇ ਆ।
ਸਾਰਾ ਪਿੰਡ ਖੜਾ ਜੀ, ਕੋਈ ਵੀ ਨਹੀਂ।
ਚਲੋ, ਬਹੁਤ ਸ਼ੁਕਰੀਆ। ਉਮੀਦ ਕਰਦੇ ਜਲਦੀ ਮਸਲਾ ਹੱਲ ਹੋਵੇ ਤੇ ਅਸੀਂ ਅਗਲੀ ਵਾਰ ਆਈਏ ਤਾਂ ਖੁਸ਼ੀ ਨਾਲ ਇਹ ਬੁਲਾਉਣ ਕੇ ਮਸਲਾ ਹੱਲ ਹੋ ਗਿਆ। ਬਹੁਤ ਬਹੁਤ ਸ਼ੁਕਰੀਆ।
ਗੇਟ ਤੋਂ ਲੰਘ ਨਹੀਂ ਹੁੰਦਾ।
ਹੂੰ ਹੂੰ
ਹਾਂ, ਬਹੁਤ ਮੁਸ਼ਕਲ ਆ। ਆ ਦੁਕਾਨ ਤੇ ਜਾਣਾ ਵੀ, ਅੱਡੇ ਤੇ ਜਾਣਾ ਵੀ ਸਾਨੂੰ ਬਹੁਤ ਮੁਸ਼ਕਲ ਹੋਇਆ। ਜਿੰਨੇ ਪਾੜੂ ਬੱਚੇ ਨਾ ਸਭ ਜਾਂਦੇ ਆ, ਬਹੁਤ ਮੁਸ਼ਕਲ ਆ। ਅਸੀਂ ਤੇ ਵੀ ਡੀਸੀ ਦੇ ਵੀ ਜਾਏ, ਬੱਲੂ ਕੇ ਵੀ ਜਾਏ, ਸਾਰੇ ਪਾਸੇ ਜਾਏ, ਸਾਡੀ ਕਿਸੇ ਨੇ ਸੁਣਾਈ ਨਹੀਂ।
ਠੀਕ।